ਹੁਣ ਇਹ ਵੀ ਮੈਂ ਐਸਾ ਹੀ ਕੁਝ ਪ੍ਰਾਈਸ ਦੇਣ ਵਾਲੇ ਆ, ਲੱਭ ਲੱਭ ਕੇ ਮਰ ਜਾਓ ਤੁਸੀਂ, ਇਸ ਪ੍ਰਾਈਸ ਦੀ ਗੱਡੀ ਨਹੀਂ ਮਿਲੇਗੀ ਜੀ।
ਹਾਏ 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 ਬਈ, ਗੱਲ ਕਰਾਂ ਤੁਹਾਨੂੰ 4 ਲੱਖ ਰੁਪਏ ਦਾ ਡਿਸਕਾਊਂਟ ਆ ਕਾਰ ਦੇ ਪਿੱਛੇ, ਜਲਦੀ ਡੀਲ ਗ੍ਰੈਬ ਕਰ ਲਓ।
ਜੀ, ਮਾਡਲ 2011, ਪ੍ਰਾਈਸ ਸਿਰਫ ਔਰ ਸਿਰਫ 6,20,000 ਰੁਪਏ।
ਹਾਂਜੀ, ਅੱਛਾ, ਇਹ ਵੀ ਫਸਟ ਓਨਰ ਕਾਰ ਹੈ।
ਸਾਡੇ ਕੋਲ ਸਾਰੀਆਂ ਹੀ ਕਾਰਾਂ ਫਸਟ ਓਨਰ ਹੈ ਭਾਜੀ, ਅਸੀਂ ਸੈਕਿੰਡ ਓਨਰ ਕਾਰ ਲੈਂਦੇ ਹੀ ਨਹੀਂ, ਨਾ ਹੀ ਅਸੀਂ ਵੇਚਦੇ ਹਾਂ ਜੀ।
ਠੀਕ ਹੈ, ਠੀਕ ਹੈ।
BMW 320d 2015 model, price ਮਿਲੇਗਾ ਸਿਰਫ ਔਰ ਸਿਰਫ 9,20,000।
ਇਹ ਕਾਰ ਉਦਾਂ ਦੀ ਆ, ਇਹਦੀ ਤੁਹਾਨੂੰ ਟਰਾਈ ਲੈਣ ਦੀ ਹਰਗਿਜ਼ ਹਰਗਿਜ਼ ਲੋੜ ਨਹੀਂ।
ਹੁਣ ਇਹ ਮਾਡਲ 2016 ਤੇ ਪ੍ਰਾਈਸ ਤੁਹਾਨੂੰ ਮਿਲੇਗਾ ਸਿਰਫ ਔਰ ਸਿਰਫ 13,75,000 ਰੁਪਇਆ ਭਾਜੀ।
ਆ ਚੈੱਕ ਕਰੋ ਬਈ, ਜੇ ਕਿਸੇ ਨੇ ਉੱਚੀ ਕਾਰ ਦਾ ਸਵਾਦ ਲੈਣਾ ਤਾਂ ਇਹ ਕਾਰ ਤੁਹਾਡੇ ਵਾਸਤੇ ਬਈ।
2016 ਮਾਡਲ, ਪ੍ਰਾਈਸ ਸਿਰਫ ਔਰ ਸਿਰਫ 13.5 ਲੱਖ ਰੁਪਏ।
ਹੂੰ ਹੂੰ
ਪ੍ਰਾਈਸ ਵੀ ਦੇਵਾਂਗੇ ਬਹੁਤ ਵਧੀਆ।
ਓਕੇ, 15।
ਮਾਡਲ 2015, ਪ੍ਰਾਈਸ ਸਿਰਫ 24 ਲੱਖ ਰੁਪਏ। ਭਾਜੀ, 60 ਲੱਖ ਰੁਪਏ ਦੀ ਨਵੀਂ ਕਾਰ ਹੈ, ਤੁਹਾਨੂੰ 13.5 ਲੱਖ ਰੁਪਏ 'ਚ ਮਿਲ ਰਹੀ ਹੈ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਕਾਰ ਤਾਂ ਤੁਸੀਂ 60 ਲੱਖ ਵਾਲੀ ਹੀ ਚਲਾ ਰਹੇ ਹੋ ਨਾ, ਫੀਚਰ ਜਾਂ ਚੀਜ਼ਾਂ ਜਾਂ ਫੈਸਿਲਿਟੀ ਤਾਂ ਸਾਰੀਆਂ ਉਹੀ ਨੇ ਨਾ ਕਾਰ ਦੇ ਵਿੱਚ।
ਫੈਸਿਲਿਟੀ ਉਹੀ ਆ,
ਔਰ ਕਾਰ ਦੇ ਵਿੱਚ ਕੋਈ ਕਮੀ ਨਹੀਂ, ਬੰਪਰ ਵੀ ਪੇਂਟ ਨਹੀਂ ਹੋਇਆ ਹਜੇ ਤੱਕ। ਭਾਈ, ਤੁਹਾਡਾ ਸਟੇਟਸ ਵੱਧਦਾ ਹੈ ਕਾਰ ਦਾ, ਤੁਹਾਨੂੰ ਤੁਹਾਡੀ ਗਰੋਥ ਪਤਾ ਲੱਗਦੀ ਵੀ ਤੁਸੀਂ ਤਰੱਕੀ ਕਰ ਰਹੇ ਹੋ, ਕੁਝ ਕਮਾ ਰਹੇ ਹੋ, ਕੁਝ ਬਣਾ ਰਹੇ ਹੋ।
ਲੈਵਲ ਵੀ ਹਾਂ ਹਾਂ।
ਤੁਸੀਂ ਵੱਡੀ ਕਾਰ ਲਿੱਤੀ ਹੈ, ਲਗਜ਼ਰੀ ਕਾਰ ਸ਼ਿਫਟ ਕਰ ਰਹੇ ਹੋ, ਤੁਹਾਡੀ ਗਰੋਥ ਵੀ ਦਿਖਣੀ ਚਾਹੀਦੀ ਹੈ ਭਾਜੀ।
ਹੂੰ ਹੂੰ ਸਹੀ ਗੱਲ ਹੈ।
ਆਪਣੇ ਆਪ ਨੂੰ ਇੱਕ ਰਿਵਾਰਡ ਦੇ ਤਰ੍ਹਾਂ ਤੁਸੀਂ ਕਾਰ ਲੈ ਕੇ ਦਿਓ ਕਿ ਵੀ ਹਾਂ, ਮੈਂ ਕੰਮ ਕੀਤਾ, ਮੈਂ ਮਰਸੀਡੀਜ਼ ਲੈਣੀ ਹੈ, ਮੈਂ BMW ਲੈਣੀ ਹੈ, ਮੇਰਾ ਟਾਰਗੇਟ ਹੈ।
ਹਾਂ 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 ਹਾਂ, ਇਹ ਟਾਰਗੇਟ ਹੈ।
ਟਾਰਗੇਟ ਲੈਣੇ ਚਾਹੀਦੇ ਸਗੋਂ ਇਹਨਾਂ ਚੀਜ਼ਾਂ ਦਾ, ਟਾਰਗੇਟ ਕਰਕੇ ਲਓ, ਖਰੀਦੋ ਇਹਨਾਂ ਗੱਡੀਆਂ ਨੂੰ।
ਹਾਂ ਹਾਂ, ਸਹੀ। ਹੂੰ ਹੂੰ
ਬਾਕੀ ਰਹਿ ਗਈ ਗੱਲ ਇਹ ਗੱਡੀ ਦੀ ਮੇਨਟੇਨੈਂਸ, ਇਹਨਾਂ ਗੱਡੀਆਂ ਦੀ ਮੇਨਟੇਨੈਂਸ ਉਹਨਾਂ ਗੱਡੀਆਂ ਨਾਲੋਂ ਘੱਟ ਹੁੰਦੀ ਹੈ ਭਾਜੀ, ਕਿਉਂਕਿ ਗੱਡੀਆਂ ਖਰਾਬ ਹੀ ਨਹੀਂ ਹੁੰਦੀਆਂ।
ਹੂੰ ਹੂੰ ਹਾਂ ਹਾਂ
ਜੇ ਤੁਸੀਂ ਟਾਈਮ ਟੂ ਟਾਈਮ ਗੱਡੀ ਨੂੰ ਸਰਵਿਸ ਕਰਾਉਂਦੇ ਰਹੇ ਤੇ ਗੱਡੀ ਖਰਾਬ ਨਹੀਂ ਹੁੰਦੀ। ਜਿਵੇਂ ਕਹੀਏ ਨਾ, ਆਪਣੇ ਬੱਚੇ ਵੱਲ ਧਿਆਨ ਰੱਖੋ, ਬੱਚਾ ਵਿਗੜਦਾ ਨਹੀਂ ਹੈ, ਇਹਨਾਂ ਵੱਲ ਧਿਆਨ ਰੱਖੋ, ਇਹ ਵੀ ਨਹੀਂ ਵਿਗੜਦੀਆਂ ਜੀ।
ਹੂੰ ਹੂੰ ਠੀਕ ਹੈ। ਇੱਕ ਵਾਰ ਕਾਰ ਲੈ ਕੇ ਤੁਸੀਂ 100 ਬੰਦਿਆਂ ਨੂੰ ਕਹੋਗੇ ਵੀ ਗੱਡੀ ਲੈਣੀ ਹੈ ਤਾਂ ਉੱਥੇ ਲਓ।
ਤੁਸੀਂ ਕਾਰਾਂ ਨਹੀਂ ਨਿੰਦ ਕੇ ਜਾ ਸਕਦੇ ਜੀ, ਸਿੱਧੀ ਜਿਹੀ ਗੱਲ ਹੈ। ਤੁਸੀਂ ਕਾਰਾਂ ਨੂੰ ਐ ਨਹੀਂ ਕਹਿ ਸਕਦੇ ਵੀ ਕਾਰਾਂ ਚੰਗੀਆਂ ਨਹੀਂ ਹੈਗੀਆਂ।
ਹਾਂ
ਤੁਹਾਡਾ ਬਜਟ ਨਾ ਬਣੇ, ਤੁਹਾਡੇ ਮਰਜ਼ੀ ਦੀ ਗੱਡੀ ਨਾ ਹੋਵੇ, ਅਲੱਗ ਚੀਜ਼ ਹੈ, ਲੇਕਿਨ ਤੁਸੀਂ ਕਾਰ ਨਿੰਦ ਕੇ ਨਹੀਂ ਜਾਓਗੇ ਵੀ ਭਾਜੀ ਕਾਰ ਅੱਛੀ ਨਹੀਂ ਸੀ।
ਹਾਂ ਹਾਂ। ਅਗਰ ਤੁਸੀਂ ਉਹ ਸ਼ੋਰੂਮ ਲੱਭ ਰਹੇ ਹੋ ਜਿੱਥੇ ਤੁਹਾਨੂੰ ਫਸਟ ਓਨਰ ਕਾਰ ਮਿਲੇ, ਦੋਨੇ ਚਾਬੀਆਂ ਹੋਣ, ਤੁਹਾਨੂੰ ਸਰਵਿਸ ਵੀ ਕਰਾਉਣ ਦੀ ਲੋੜ ਨਾ ਪਵੇ, ਈਵਨ ਕਿ ਤੁਹਾਨੂੰ ਟਰਾਈ ਲੈਣ ਤੱਕ ਦੀ ਵੀ ਲੋੜ ਨਾ ਪਵੇ, ਅੱਜ ਤੁਹਾਡੇ ਵਾਸਤੇ ਇਹ ਵੀਡੀਓ ਹੈ। FRIENDZ CAR LINE Mohali ਤੇ ਆਇਆ, ਸੈਕਟਰ 82 ਦੇ ਵਿੱਚ। ਵਧੀਆ ਕਾਰਾਂ ਲੈਣੀਆਂ ਤੁਸੀਂ ਸ਼ੋਰੂਮ ਕੰਡੀਸ਼ਨ ਦੀਆਂ, 100% ਨਾਨ ਐਕਸੀਡੈਂਟਲ ਗੱਡੀਆਂ ਤੁਹਾਨੂੰ ਅੱਜ ਇੱਥੋਂ ਮਿਲਣਗੀਆਂ ਬਾਈ। ਐਂਡ ਤੱਕ ਬਣੇ ਰਹੋ। ਅਗਰ ਕੋਈ ਗੱਡੀ ਸਕਿੱਪ ਹੋ ਗਈ, ਸ਼ਾਇਦ ਬਾਈ ਹੋ ਸਕਦਾ ਤੁਸੀਂ ਉਹ ਲੈਣੀ ਹੋਵੇ ਤੇ ਉਹ ਤੁਸੀਂ ਨਾ ਦੇਖੀ ਹੋਵੇ ਬਾਈ, ਹਨਾ? ਤਾਂ ਇਸ ਕਰਕੇ ਤੁਸੀਂ ਸਾਰੀ ਵੀਡੀਓ ਐਂਡ ਤੱਕ ਦੇਖੋ, ਬਹੁਤ ਸੋਹਣੇ ਸੋਹਣੇ ਪ੍ਰਾਈਸ ਰਹਿਣਗੇ। ਬਾਈ ਜੱਸੀ ਜੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਪੇਜ ਦੇ ਉੱਪਰ, ਹਨਾ?
ਸਤਿ ਸ਼੍ਰੀ ਅਕਾਲ ਜੀ, Thank you ਜੀ।
ਤੇ ਮੈਂ ਕੁਝ ਕੁ ਗੱਲਾਂ ਕਰੀਆਂ ਨੇ, ਹਨਾ, ਉਹ ਮੈਨੂੰ ਪਤਾ ਹੈ ਵੀ ਉਹ ਸੱਚ ਨੇ, ਹਨਾ?
ਜੀ,
ਤੁਸੀਂ ਦੱਸੋਗੇ?
ਤੁਸੀਂ ਕਾਰਾਂ ਦੀ ਮੈਨੂੰ ਥੋੜ੍ਹੀ ਜਿਹੀ ਕਸਟਮਰਸ ਨੂੰ ਖੂਬੀ ਦੱਸਣ ਦੀ ਕੋਸ਼ਿਸ਼ ਕੀਤੀ ਵੀ FRIENDZ CAR LINE ਤੋਂ ਕਾਰ ਕਿਉਂ ਲਿੱਤੀ ਜਾਵੇ।
ਹਾਂ, ਕਿਉਂਕਿ ਅਸੀਂ ਆਪ ਦਵਾਈ ਹੈ, ਆਪਣੇ ਮਿੱਤਰ ਨਾਲ ਲੈ ਕੇ ਗਏ ਨੇ ਉਰੋਂ।
ਹੁਣ ਜੀ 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 ਉਹਦੇ 'ਚ ਕੀ ਹੈ ਕਿ ਵੀ ਸਾਡੇ ਕੋਲ ਜਿਹੜੀਆਂ ਕਾਰਸ, ਜਿੰਨੀਆਂ ਕਾਰਸ ਹੁੰਦੀਆਂ, ਦੁਬਾਰਾ ਫਿਰ ਦੱਸ ਦਿੰਦੇ ਆ, ਸਾਰੀਆਂ ਹੀ ਫਸਟ ਓਨਰ ਹੁੰਦੀਆਂ, ਸਾਰੀਆਂ ਸਰਵਿਸ ਰਿਕਾਰਡ ਨਾਲ ਚੱਲੀਆਂ ਹੁੰਦੀਆਂ, ਦੋਨੋਂ ਕੀਜ਼, ਬੈਗ, ਬੁਕਲੇਟ, ਐਵਰੀਥਿੰਗ ਨਾਲ ਮਿਲਦਾ ਹੈ।
ਹੂੰ ਹੂੰ ਓਕੇ, ਹਾਂਜੀ ਹਾਂਜੀ ਹਾਂਜੀ
100% ਨਾਨ ਐਕਸੀਡੈਂਟਲ ਦੀ ਗਰੰਟੀ ਹੁੰਦੀ ਹੈ ਜੀ ਕਾਰ ਦੀ।
ਹਾਂਜੀ ਹਾਂਜੀ।
ਮਕੈਨੀਕਲ ਦੇ ਵਿੱਚ ਕਦੀ ਕੋਈ ਮੇਜਰ ਕੰਮ ਨਹੀਂ ਹੋਇਆ ਹੁੰਦਾ।
ਹੂੰ ਹੂੰ
ਇੰਸ਼ੋਰੈਂਸ ਦੇ ਤੁਹਾਨੂੰ NCB ਵੀ ਨਾਲ ਮਿਲਣਗੇ। ਕਹਿੰਦਾ ਮਤਲਬ ਹਰ ਇੱਕ ਚੀਜ਼ ਜੋ ਆਪਾਂ ਕਾਰ ਦੀ ਲੈਣਾ ਚਾਹੁੰਦੇ ਹਾਂ, ਨਵੀਂ ਵਰਗੀ ਕਾਰ ਦੀ, ਸਾਰਾ ਕੁਝ ਤੁਹਾਨੂੰ FRIENDZ CAR LINE ਤੋਂ ਮਿਲ ਜਾਏਗਾ।
ਹੂੰ
ਔਰ ਸਭ ਤੋਂ ਵਧੀਆ ਗੱਲ, ਕਾਰ ਤੁਹਾਨੂੰ A1 ਦੇਵਾਂਗੇ, ਬਹੁਤ ਵਧੀਆ ਕਾਰ ਦੇਵਾਂਗੇ ਔਰ ਪ੍ਰਾਈਸ ਦਾ ਕੰਪੈਰੀਜ਼ਨ ਮਾਰਕੀਟ ਤੋਂ ਪਤਾ ਕਰ ਲਿਓ, ਲੱਖ 1.5 ਲੱਖ ਰੁਪਏ ਘੱਟ ਹੀ ਹੋਏਗਾ ਜੀ।
ਠੀਕ ਹੈ ਜੀ। ਠੀਕ ਹੈ।
ਬਿਲਕੁਲ।
ਲਓ ਬਈ। ਤੁਸੀਂ ਪਹਿਲੀ ਕਾਰ ਸਾਨੂੰ ਉਹ ਕਾਰ ਦਿਖਾਓ ਵੀ ਬਸ ਬੰਦੇ ਸਰਪ੍ਰਾਈਜ਼ ਹੀ ਹੋ ਜਾਣ, ਬਸ ਵੀ ਆਪਾਂ ਕਹਿੰਦੇ ਬੌਂਦਲ ਜਾਣ, Punjabi ਭਾਸ਼ਾ ਦੇ ਕਹਿੰਦੀ ਵੀ ਇਹੋ ਜਿਹਾ ਰੇਟ ਹੋਵੇ ਕਾਰ ਦਾ।
ਵੈਸੇ ਮੈਂ ਪਹਿਲੀ ਕਾਰ ਫੋਰਚੂਨਰ ਦਿਖਾਣੀ ਸੀ, ਹੁਣ ਮੈਂ ਤੁਹਾਨੂੰ ਗੱਡੀ ਕੈਸੀ ਦਿਖਾਉਣ ਲੱਗਿਆ, ਇਹ ਵੀ ਦਿਖਾ ਦਾਂਗੇ।
ਇਹ ਵੀ ਦਿਖਾਵਾਂਗੇ। ਹਾਂ,
ਕਾਰ ਤੁਹਾਨੂੰ ਐਸੀ ਦਿਖਾਉਂਦਾ ਜਿਹੜੀ ਕਿ ਤੁਸੀਂ ਸਰਪ੍ਰਾਈਜ਼ ਕੀ, ਤੁਸੀਂ ਕਹੋਗੇ ਯਾਰ ਹੁਣੇ ਹੀ ਸਾਨੂੰ ਪੇਮੈਂਟ ਪਾ ਰਹੇ, ਗੱਡੀ ਲੈ ਜਾਂਗੇ ਜੀ।
ਠੀਕ ਹੈ। ਹਾਂਜੀ, ਆਹਾ,
ਲਓ ਜੀ, ਆਓ ਜੀ, ਪਹਿਲੀ ਕਾਰ BMW ਦਾ X1 model ਹੈ ਜੀ। ਇਹ ਚੰਡੀਗੜ੍ਹ ਦੇ ਨੰਬਰ ਦੀ ਕਾਰ ਹੈ, ਮਾਡਲ 2011, 100% ਓਰੀਜਨਲ ਕਾਰ ਹੈ ਜੀ।
ਹਾਂਜੀ ਹਾਂਜੀ ਹਾਂਜੀ, ਓਕੇ ਓਕੇ,
ਪੂਰੀ ਕਾਰ 'ਚ ਕਿਤੋਂ ਵੀ ਕੋਈ ਚੀਜ਼ ਰੀਪੇਂਟ ਨਹੀਂ ਹੈਗੀ, ਸਾਰੀ ਕਾਰ ਓਰੀਜਨਲ ਹੈ।
ਸਾਰੀ ਓਰੀਜਨਲ ਹੈ। ਹੂੰ ਹੂੰ,
ਚੱਲੀ ਹੋਈ ਹੈ ਕਾਰ ਸਿਰਫ ਔਰ ਸਿਰਫ 86,000 ਕਿਲੋਮੀਟਰ।
ਓਕੇ, ਹਾਂਜੀ, ਵਾਹ ਜੀ, ਨਹੀਂ, ਹੂੰ ਹੂੰ
ਅੰਦਰੋਂ ਤੁਸੀਂ ਇੰਟੀਰੀਅਰ ਦੇਖੋ ਕਾਰ ਦਾ ਯਾਰ, ਕੋਈ ਕਹਿ ਦੂ 2011 ਮਾਡਲ ਕਾਰ ਹੈ ਜੀ ਇਹ? ਬਿਲਕੁਲ ਨਵੀਂ ਵਰਗੀ ਗੱਡੀ ਹੈ। ਇਹ ਬਹੁਤ ਸੰਭਾਲੀ ਰੱਖਣ ਦਾ ਗੱਡੀ ਦਾ ਰੀਜ਼ਨ ਇਹ ਹੈ ਕਿ ਇਸ ਕਾਰ ਦੀ ਸਾਰੀਆਂ ਸਰਵਿਸਾਂ ਏਜੰਸੀ 'ਚ ਹੋਈਆਂ, BMW 'ਚ ਹੋਈਆਂ, ਬਾਹਰ ਕਦੀ ਸਰਵਿਸ ਨਹੀਂ ਹੋਈ ਕਾਰ ਦੀ।
ਹੂੰ ਹੂੰ, ਹਾਂਜੀ, ਓਕੇ।
ਇੱਕ ਵਾਰ ਪਲੀਜ਼ ਪਿੱਛੋਂ ਕੈਮਰਾ ਘੁਮਾ ਕੇ ਲਿਆ ਦਿਓ, ਇੱਕ ਵਾਰੀ ਬੈਕ ਲੁੱਕ ਵੀ ਦਿਖਾ ਦਿਓ ਕਾਰ ਦੀ ਕਿ ਪਿੱਛੋਂ ਕਾਰ ਕਿਵੇਂ ਦੀ ਹੈ।
ਬੈਕ ਦਿਖਾਣਾ ਤੁਹਾਨੂੰ ਕਾਰ ਦੀ ਬਾਈ।
ਬੈਕ ਸਾਈਡ ਦੀ ਡਿੱਕੀ ਵੀ ਕਾਰ ਦੀ ਚੈੱਕ ਕਰਾ ਦਿਓ।
ਹੂੰ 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 ਹੂੰ, ਓਕੇ,
ਅੰਦਰੋਂ ਬਾਹਰੋਂ ਇੰਟੀਰੀਅਰ ਐਕਸਟੀਰੀਅਰ ਤਾਂ ਨਵਾਂ ਹੈ, ਪਰ ਬੈਕ ਸਾਈਡ ਤੋਂ ਇੱਕ ਵਾਰੀ ਗੱਡੀ ਦਿਖ ਜਾਣਾ ਕਿ ਕਿੱਦਾਂ ਦੀ ਕਾਰ ਹੈ।
ਹੂੰ ਹੂੰ ਹੂੰ, ਓਕੇ, ਠੀਕ ਹੈ।
ਸਾਰੀ ਓਰੀਜਨਲ 2011 ਚੰਡੀਗੜ੍ਹ ਨੰਬਰ ਦੀ ਕਾਰ। ਹੁਣ ਭਾਜੀ ਅੱਗੇ ਆ ਜਾਓ, ਕਾਰ ਦੇ ਬਾਰੇ ਆਪਾਂ ਨੇ ਡਿਟੇਲ ਸਾਰੀ ਦੇ ਦਿੱਤੀ ਹੈ, ਇਹਦਾ ਪ੍ਰਾਈਸ ਆਪਾਂ ਡਿਸਕਸ ਕਰ ਲੈਂਦੇ ਹਾਂ।
ਹੂੰ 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 ਹੂੰ, ਓਕੇ। ਤੇ ਬਈ ਕਾਰਾਂ ਦਾ ਬਈ ਤੁਹਾਡੇ ਲਈ ਹੁੰਦੀ ਵਧੀਆ ਬਈ, ਹਨਾ?
ਤੇ ਜੀ
ਹੁਣ ਬਸ ਸ਼ੌਕਿੰਗ ਪ੍ਰਾਈਸ ਦੀ ਗੱਲ ਕਰੀਏ ਕਿ ਇਹੋ ਜਿਹਾ ਪ੍ਰਾਈਸ ਦੇ ਦੇਵੋ ਬਸ, ਬਟ ਆਨਲਾਈਨ ਟੋਕਨ ਆ ਜਾਵੇ।
ਸ਼ੌਕਿੰਗ ਪ੍ਰਾਈਸ, ਮਾਡਲ ਔਰ ਪ੍ਰਾਈਸ। ਇਸ ਕਾਰ ਦਾ ਮਾਡਲ 2011, ਪ੍ਰਾਈਸ ਸਿਰਫ ਔਰ ਸਿਰਫ 6,20,000 ਰੁਪਇਆ ਜੀ।
ਹਾਂਜੀ ਹਾਂਜੀ, 6,20,000 ਰੁਪਇਆ ਲਾ ਬਈ। ਤੇ ਆਹ ਕਾਰ ਜਲਦੀ ਜਲਦੀ ਡੀਲ ਗ੍ਰੈਬ ਕਰ ਲਓ ਬਈ। ਤੇ ਉਸ ਤੋਂ ਬਾਅਦ ਅਗਲੀ ਆ ਗਈ BMW। ਇਹ ਵੀ ਬਈ ਇਦਾਂ ਦਾ ਪ੍ਰਾਈਸ ਆ ਵੀ ਤੁਸੀਂ ਇਹਦਾ ਵੀ ਸੁਪਨੇ 'ਚ ਨਹੀਂ ਸੋਚਿਆ ਹੋਣਾ ਰੇਟ।
ਬਿਲਕੁਲ ਨਹੀਂ ਮਿਲ ਸਕਦੀ ਕਿਤੋਂ ਦੀ ਸਰ ਇਸ ਪ੍ਰਾਈਸ ਕਾਰ, ਜਿੱਥੇ ਮਰਜ਼ੀ ਚੱਲ ਜਾਓ।
ਹਾਂਜੀ, ਹੂੰ ਹੂੰ ਹੂੰ, ਹਾਂਜੀ, ਹੂੰ ਹੂੰ ਹੂੰ, ਓਕੇ
2015 ਮਾਡਲ BMW 320d, ਸਿੰਗਲ ਹੈਂਡ ਚੱਲੀ ਹੋਈ। ਪੂਰੀ ਕਾਰ ਦੇ ਵਿੱਚ ਕਿਤੇ ਵੀ ਤੁਹਾਨੂੰ ਕੋਈ ਸਕ੍ਰੈਚ ਨਹੀਂ ਮਿਲੇਗਾ, ਕੋਈ ਪੇਂਟ ਨਹੀਂ ਮਿਲੇਗਾ, ਪੂਰਾ ਸਰਵਿਸ ਰਿਕਾਰਡ।
ਓਕੇ, ਹਾਂਜੀ ਹਾਂਜੀ,
ਟਾਇਰ ਅਪਰੋਕਸੀਮੇਟਲੀ 90% ਤੋਂ ਜ਼ਿਆਦਾ ਟਾਇਰਸ ਨੇ, ਤੁਸੀਂ ਨਵੇਂ ਵਰਗੇ ਕਹਿ ਸਕਦੇ ਹੋ।
ਓਕੇ, ਹੂੰ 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 ਹੂੰ, ਓਕੇ,
ਡੀਜ਼ਲ ਹੈ, ਆਟੋਮੈਟਿਕ ਹੈ। ਅੰਦਰੋਂ ਇੰਟੀਰੀਅਰ ਦੇਖੋ, ਬਲੈਕ ਕਲਰ ਦਾ ਇੰਟੀਰੀਅਰ ਹੈ।
ਹੂੰ ਹੂੰ ਹੂੰ
ਪੂਰੀ ਸੀਟ ਤੇ ਤੁਹਾਨੂੰ ਕਿਤੇ ਕੋਈ ਰਿੰਕਲ ਨਹੀਂ, ਡੈਸ਼ਬੋਰਡ ਬਿਲਕੁਲ ਕਲੀਨ, ਇੰਟੀਰੀਅਰ ਐਕਸਟੀਰੀਅਰ ਦੇ ਵਿੱਚ ਕੋਈ ਕਮੀ ਨਹੀਂ, ਮਕੈਨੀਕਲ ਦੇ ਵਿੱਚ ਕੋਈ ਕਮੀ ਨਹੀਂ, ਕੋਈ ਸਸਪੈਂਸ਼ਨ ਦਾ ਤੁਹਾਨੂੰ ਫਾਲਤੂ ਸਾਊਂਡ ਨਹੀਂ।
ਹੂੰ, ਓਕੇ, ਹੂੰ ਹੂੰ
ਵਧੀਆ ਮੇਨਟੇਨਡ ਕਾਰ ਹੈ ਔਰ ਚੰਡੀਗੜ੍ਹ ਦਾ ਨੰਬਰ ਹੈ ਕਾਰ ਦਾ।
ਹੂੰ ਹੂੰ ਹੂੰ
ਠੀਕ ਹੈ ਜੀ, ਕੰਡੀਸ਼ਨ ਬਾਈ ਜੀ ਦਿਖਾ ਰਹੇ ਆ, ਬਹੁਤ ਵਧੀਆ ਕੰਡੀਸ਼ਨ ਦੀ ਕਾਰ ਹੈ, ਕਿਤੋਂ ਕੋਈ ਕਮੀ ਨਹੀਂ। ਲੈ ਕੇ ਜਾਓਗੇ, ਸਿਰਫ ਤੁਸੀਂ ਡੀਜ਼ਲ ਪਾਉਣਾ, ਗੱਡੀ ਚਲਾਉਣੀ ਹੈ।
ਹੂੰ। ਅੱਛਾ, ਇਹ ਵੀ ਫਸਟ ਓਨਰ ਕਾਰ ਹੈ।
ਸਾਡੇ ਕੋਲ ਸਾਰੀਆਂ ਹੀ ਕਾਰਾਂ ਫਸਟ ਓਨਰ ਹੈ ਭਾਜੀ, ਅਸੀਂ ਸੈਕਿੰਡ ਓਨਰ ਕਾਰ ਲੈਂਦੇ ਹੀ ਨਹੀਂ, ਨਾ ਹੀ ਅਸੀਂ ਵੇਚਦੇ ਹਾਂ ਜੀ।
ਠੀਕ ਹੈ, ਠੀਕ ਹੈ।
ਜੀ
ਲੈ ਬਾਈ ਬਾਈ ਹਨਾ, ਤੇ ਬਾਈ ਸੈਕਿੰਡ ਓਨਰ ਤੁਸੀਂ ਹੋਵੋਗੇ ਬਾਈ ਗੱਡੀ ਦੇ, ਹਨਾ? ਤੇ ਬਾਕੀ ਹੁਣ ਇਹਦੀ ਕਾਰ ਦੀ ਗੱਲ ਕਰੀਏ ਵੀ ਇਹਦਾ ਪ੍ਰਾਈਸ, ਇਹਦਾ ਵੀ ਉਦਾਂ ਦਾ ਪ੍ਰਾਈਸ ਰਹੂਗਾ ਵੀ ਇਹਦਾ ਵੀ ਤੁਸੀਂ ਪ੍ਰਾਈਸ ਸੁਪਨੇ 'ਚ ਨਹੀਂ ਸੋਚਿਆ ਹੋਣਾ।
ਜੀ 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 ਜੀ
ਫਰੰਟ ਸ਼ੀਸ਼ਾ ਤੱਕ ਵੀ ਇਹਦਾ ਨਾਲ ਦਾ।
ਨਾਲ ਦਾ ਜੀ। ਬਾਈ ਜੀ ਦਾ ਇੱਕ ਚੀਜ਼ ਦੀ ਮੈਂ ਖੂਬੀ ਦੇਖੀ ਹੈ, ਇਹ ਕਾਰ ਨੂੰ ਪੂਰੀ ਘੁਮਾ ਕੇ ਦਿਖਾਉਂਦੇ ਆ ਵੀ ਕਾਰ ਨੂੰ ਤੁਸੀਂ ਵੀਡੀਓ 'ਚ ਹੀ ਸਾਰਾ ਦੇਖ ਲਿਓ ਤੇ ਇੱਥੇ ਹੀ ਤੁਸੀਂ ਕਾਰ ਬੁੱਕ ਕਰ ਲਓ, ਦੇਖਣ ਆਉਣ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ, ਹਾਂ, ਇੰਜਣ ਦਾ ਬਈ ਭੁੱਲ ਹੀ ਜਾਓ, ਤੁਹਾਨੂੰ ਵੀ ਮਾੜਾ ਮਿਲ ਜਾਣਾ, ਇੰਜਣ ਤੁਹਾਨੂੰ ਵਧੀਆ ਮਿਲ ਜਾਣਾ ਇਹ।
ਜੀ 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 ਬਿਲਕੁਲ। ਹੁਣ ਰਹਿ ਗਈ ਸਪੈਸ਼ਲ ਪ੍ਰਾਈਸ ਦੀ ਗੱਲ।
ਹਾਂਜੀ,
BMW 320d 2015 model, price ਮਿਲੇਗਾ ਸਿਰਫ ਔਰ ਸਿਰਫ 9 ਲੱਖ ਔਰ 20 ਹਜ਼ਾਰ ਰੁਪਏ ਜੀ।
9,20,000 ਰੁਪਏ ਲਓ ਬਈ, 15 ਮਾਡਲ ਅੰਡਰ 10 ਲੱਖ ਕਾਰ ਬਈ ਆ ਗਈ ਨਾ।
ਆਹ ਲੈ ਲਓ ਜੀ ਅੱਗੇ।
ਆ ਗਈ ਬਈ, ਝੋਟਾ ਆ ਗਿਆ ਬਈ ਤੁਹਾਡੇ ਵਾਸਤੇ। ਆਪਾਂ ਕਹਦੀਏ ਵੀ ਫੋਰਚੂਨਰ ਕਾਰ ਹੈ, ਪੰਜਾਬੀਆਂ ਦੀ ਪਹਿਲੀ ਪਸੰਦ ਆ ਬਈ, ਹਨਾ? ਅਗਰ ਕਿਸੇ ਲਵੇ ਘਰੇ ਫੋਰਚੂਨਰ ਖੜੀ ਆ, ਮਤਲਬ ਵੀ ਧਾਕੜ ਬੰਦਾ ਆ ਬਈ, ਹਨਾ?
ਸਰ, ਸਰਪ੍ਰਾਈਜ਼ ਤਾਂ ਆਪਾਂ ਇਸ ਕਾਰ 'ਚ ਵੀ ਕਰ ਦੇਣਾ ਤੁਹਾਨੂੰ ਪ੍ਰਾਈਜ਼ ਨੂੰ ਦੇ ਕੇ।
ਠੀਕ ਹੈ,
ਇਹ ਮਾਡਲ ਹੈਗਾ 2015, 4x2 automatic, ਕਿਸੇ ਪਾਸੇ ਗੱਡੀ 'ਤੇ ਕੋਈ ਲੱਗੀ ਵੱਜੀ ਨਹੀਂ ਹੈ ਜੀ।
ਹਾਂਜੀ, okay, ਹਾਂਜੀ ਹਾਂਜੀ ਹਾਂਜੀ।
ਪੂਰਾ ਸਰਵਿਸ ਰਿਕਾਰਡ ਹੈ ਕਾਰ ਦਾ। ਹੁਣ ਗੱਡੀ ਚੱਲੀ ਹੋਈ ਹੈ 1,26,000 ਕਿਲੋਮੀਟਰ, 1,22,000 ਤੱਕ ਏਜੰਸੀ ਜਾਂਦੀ ਰਹੀ ਹੈ।
ਸਿਰਫ? ਹੂੰ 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 ਹੂੰ
ਟੋਯੋਟਾ ਬ੍ਰਾਂਡ ਐਸਾ ਹੈ ਜਿਹਦੀ ਤੁਸੀਂ ਸਰਵਿਸ ਰਿਕਾਰਡ ਜਦੋਂ ਮਰਜ਼ੀ ਕਢਾ ਲਓ। ਅਸੀਂ ਸਾਰੀਆਂ ਕਾਰਾਂ ਦਾ ਨੰਬਰ ਤਾਂ ਦਿਖਾ ਰਹੇ ਹਾਂ ਵੀ ਤੁਸੀਂ ਆਪਣੀ ਸੈਟੀਸਫੈਕਸ਼ਨ ਜਿੱਥੇ ਜਿਹੜੇ ਲੈਵਲ ਤੱਕ ਕਰ ਸਕਦੇ ਕਰ ਲਓ।
ਹੂੰ ਹੂੰ ਹੂੰ। ਹਾਂਜੀ ਹਾਂ।
ਸਾਡੇ ਕੋਲ ਆਉਣ ਤੋਂ ਪਹਿਲਾਂ ਤੁਸੀਂ ਆਪਣੇ ਪੂਰਾ ਹੋਮਵਰਕ ਕਰਕੇ ਆਓ ਜੀ ਕਾਰ ਦਾ।
ਹਾਂਜੀ ਹਾਂ।
ਇਹ 7 ਸੀਟਰ ਹੁੰਦੀ ਹੈ, ਸਭ ਨੂੰ ਪਤਾ ਹੈ, ਤੇ ਹਰ ਇੱਕ ਸੀਟ ਤੁਹਾਨੂੰ ਬਿਲਕੁਲ ਕਲੀਨ ਮਿਲੇਗੀ।
ਹਾਂ।
ਕਿਸੇ ਪਾਸਿਓਂ ਕੋਈ ਸੀਟ ਖਰਾਬ ਨਹੀਂ, ਕੋਈ ਰਿੰਕਲ ਨਹੀਂ, ਕੋਈ ਕਮੀ ਨਹੀਂ।
ਹੂੰ
ਟਾਇਰ ਆਲਮੋਸਟ 80% ਹੈ ਜੀ ਕਾਰ ਦੇ।
ਹੂੰ। ਓਕੇ।
ਡੀਜ਼ਲ ਹੈ, ਆਟੋਮੈਟਿਕ ਹੈ, ਦੋਨੋਂ ਚਾਬੀਆਂ, ਹਰ ਇੱਕ ਚੀਜ਼ ਤੁਹਾਨੂੰ ਨਾਲ ਮਿਲੇਗੀ।
ਹੂੰ ਹੂੰ।
ਆ ਜਾਓ ਜੀ ਕਾਰ ਦੇ ਫਰੰਟ ਤੇ ਆ ਜਾਓ, ਆਪਾਂ ਕਾਰ ਦੇ ਪ੍ਰਾਈਸ ਦਾ ਸਪੈਸ਼ਲ ਰਾਜ ਖੋਲ੍ਹਦੇ ਹਾਂ ਜੀ।
ਅੱਛਾ, ਹੁਣ ਪ੍ਰਾਈਸ ਦੀ ਗੱਲ ਕਰੀਏ। ਹੂੰ ਹੂੰ।
ਇਹਦਾ ਕਾਰ ਦਾ ਮਾਡਲ ਹੈਗਾ ਜੀ 2015 automatic 4x2, 2015 model Fortuner, ਸਿਰਫ ਔਰ ਸਿਰਫ 13 ਲੱਖ ਔਰ 10,000 ਰੁਪਏ ਦੀ ਗੱਡੀ ਤੁਹਾਡੇ ਵਾਸਤੇ ਜੀ।
15 model automatic, 13 ਲੱਖ ਤੇ 10,000 ਰੁਪਈਆਂ ਦੇ ਵਿੱਚ ਬਾਈ।
ਜੀ ਬਿਲਕੁਲ ਜੀ,
ਇਹਦੇ ਵਿੱਚ ਗੱਲ ਕਰਾਂ, ਤੁਹਾਨੂੰ 13 ਮਾਡਲ 13 ਲੱਖ ਰੁਪਏ ਦੀ ਕਾਰ ਮਿਲਦੀ ਹੈ, ਆਪਾਂ ਤੁਹਾਨੂੰ 15 ਮਾਡਲ ਦੇ ਰਹੇ ਹਾਂ, ਆਟੋਮੈਟਿਕ ਫਸਟ ਓਨਰ ਕਾਰ, ਮੇਨ ਗੱਲ ਹੈ ਨਾ।
15 ਮਾਡਲ ਦੇ ਰਹੇ ਹਾਂ ਆਪਾਂ, ਆਟੋਮੈਟਿਕ ਫਸਟ ਓਨਰ ਗੱਡੀ, ਦੋਨਾਂ ਚਾਬੀਆਂ ਨਾਲ ਜੀ।
ਆ ਜਾਓ ਬਾਈ ਫਿਰ ਨਾ ਅਗਲੀ ਕਾਰ ਤੁਹਾਨੂੰ ਬਈ, ਜਿਹਨੇ ਕਹਿੰਦਾ ਵੀ ਥੋੜਾ ਜਿਹਾ ਐਕਸਟ੍ਰੀਮ ਦੇ ਵਿੱਚ ਜਾਣਾ, ਵੀ ਅਲੱਗ ਜਿਹੇ ਲੈਵਲ ਦੀ ਕਾਰ ਹੋਵੇ, ਫੁੱਲ ਪ੍ਰੀਮੀਅਮ ਹੋਵੇ, ਆਪਾਂ ਕਹੀਏ ਵੀ ਜਿਹਦਾ ਨਾਮ ਹੀ ਲਗਜ਼ਰੀ ਲਾਈਨ ਰੱਖਿਆ ਕੰਪਨੀ ਨੇ।
ਬਿਲਕੁਲ ਬਿਲਕੁਲ ਸਰ, ਇਹ BMW ਦਾ 320d model ਹੈ ਜੀ।
ਹਾਂ ਹਾਂਜੀ ਹਾਂ।
ਇਹ GT model ਹੈ ਬੇਸਿਕਲੀ।
GT।
GT model ਆਪਣੇ ਆਪ 'ਚ ਇੱਕ ਸਪੈਸ਼ਲ ਮਾਡਲ ਹੁੰਦਾ, ਸਪੋਰਟਸ ਟਾਈਪ ਕਾਰ ਹੁੰਦੀ ਹੈ ਜੀ ਇਹ।
ਹੂੰ ਹੂੰ ਹੂੰ
ਇਹਦੇ ਵਿੱਚ ਖਾਸੀਅਤ ਕੀ ਆਉਂਦੀ ਹੈ, ਇੱਕ ਵਾਰ ਇੱਧਰੋਂ ਆ ਜਾਓ ਭਾਜੀ, ਤੁਹਾਨੂੰ ਇਹਦੀ ਸਪੈਸ਼ਲਿਟੀ ਦਿਖਾ ਦਈਏ। ਸਭ ਤੋਂ ਪਹਿਲਾਂ ਤਾਂ ਇਹ ਕਾਰ ਦੀ ਲੌਂਗ ਵੀਲ ਬੇਸ ਹੁੰਦਾ ਹੈ, ਦੂਸਰੀ 3 ਸੀਰੀਜ਼ ਨਾਲੋਂ ਕਾਫੀ ਲੰਬੀ ਹੁੰਦੀ ਹੈ ਜੀ।
ਹੂੰ ਹੂੰ ਹੂੰ। ਹਾਂਜੀ ਹਾਂ।
ਅਲੋਏ ਸਾਈਜ਼ ਵੀ ਵੱਡਾ ਹੁੰਦਾ ਹੈ।
ਓਕੇ।
ਠੀਕ ਹੈ ਜੀ। ਹੁਣ ਇਹ 'ਚ ਖਾਸੀਅਤ ਕੀ ਹੈ ਜੀ, ਇਸ ਕਾਰ ਦੇ ਫਰੇਮਲੈਸ ਡੋਰਸ ਹੈ ਜੀ।
ਵਾਓ, ਆ ਚੈੱਕ ਕਰੋ।
ਇਸ ਕਾਰ ਦਾ ਸ਼ੀਸ਼ਾ ਜਿਹੜਾ ਹੈਗਾ ਉਹਨੂੰ ਫਰੇਮ ਹੀ ਹੈ ਨਹੀਂਗਾ, ਇਹ ਫਰੇਮਲੈਸ ਡੋਰਸ ਵਾਲਾ ਮਾਡਲ ਹੈ ਜੀ।
ਹੂੰ ਹੂੰ ਹੂੰ। ਆ ਚੈੱਕ ਕਰੋ। ਹੂੰ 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 ਹੂੰ।
ਇਸ ਦੇ ਵਿੱਚ ਲੈਗ ਸਪੇਸ ਸਭ ਤੋਂ ਜ਼ਿਆਦਾ ਹੁੰਦੀ ਹੈ, ਪਿੱਛੋਂ ਗੱਡੀ ਸਭ ਤੋਂ ਜ਼ਿਆਦਾ ਖੁੱਲ੍ਹੀ ਡੁੱਲੀ ਹੁੰਦੀ ਹੈ ਜੀ। ਇਹ ਬਿਲਕੁਲ ਖੁੱਲ੍ਹੀ ਡੁੱਲੀ ਕਾਰ ਹੈ ਜੀ, ਲੈਗ ਸਪੇਸ ਫੁੱਲ ਹੈ ਜੀ ਕਾਰ ਦੇ ਵਿੱਚ।
ਓਕੇ। ਹੂੰ ਹੂੰ ਹੂੰ।
ਇਹ ਮਾਡਲ ਜਿਹੜਾ ਹੈਗਾ ਕਾਰ ਦਾ 2016 ਹੈ। ਅੰਦਰੋਂ ਇੰਟੀਰੀਅਰ ਐਕਸਟੀਰੀਅਰ ਦੀ ਬਿਲਕੁਲ ਨਵੀਂ ਵਰਗੀ ਕਾਰ ਹੈ।
16 ਮਾਡਲ।
ਇਹ ਜੋ ਕੰਡੀਸ਼ਨ ਹੈ ਕਾਰ ਦੀ, ਅਸੀਂ ਅੱਜ ਹੀ ਗੱਡੀ ਲਿੱਤੀ ਹੈ, ਉਸੇ ਕੰਡੀਸ਼ਨ 'ਚ ਕਾਰ ਸੇਲ ਕਰ ਰਹੇ ਹਾਂ।
ਹੂੰ ਹੂੰ ਹੂੰ।
ਮਤਲਬ ਇਸ ਕੰਡੀਸ਼ਨ 'ਚ ਅਸੀਂ ਕਾਰ ਪਰਚੇਜ਼ ਕਰਦੇ ਹਾਂ, ਜਦੋਂ ਕਾਰ ਦੇ ਵਿੱਚ ਕੋਈ ਕਮੀ ਨਹੀਂ ਹੈ।
ਠੀਕ ਹੈ। ਹੂੰ ਹੂੰ
ਇਹ ਡੀਜ਼ਲ ਹੈ, ਆਟੋਮੈਟਿਕ ਹੈ, ਪੈਨੋਰਾਮਿਕ ਰੂਫ ਦੇ ਨਾਲ ਹੈ।
ਹੂੰ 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 ਹੂੰ।
ਹੁਣ ਇਹ ਗੱਲ ਹੈ ਵੀ ਗੱਡੀ ਚੱਲੀ ਕਿੰਨੀ ਕੁ ਹੈ ਜੀ।
ਹਾਂਜੀ ਹਾਂ।
ਇਹ ਅਪਰੋਕਸੀਮੇਟਲੀ ਜਿਹੜੀ 66,000 ਕਿਲੋਮੀਟਰ ਚੱਲੀ ਹੈ ਔਰ ਸਰਵਿਸ ਰਿਕਾਰਡ ਨਾਲ ਚੱਲੀ ਹੈ, ਸਿੰਗਲ ਹੈਂਡ ਚੱਲੀ ਹੈ, ਦੋਨੋਂ ਚਾਬੀਆਂ ਨਾਲ ਮਿਲਣਗੀਆਂ।
ਸਿਰਫ? ਹੂੰ ਹੂੰ ਹੂੰ। ਓਕੇ।
ਹੁਣ ਰਹਿ ਗਈ ਪ੍ਰਾਈਸ ਵਾਲੀ ਗੱਲ ਖਾਸ, ਕਿਉਂਕਿ ਸਾਡੇ ਸਾਰੇ ਪ੍ਰਾਈਸ ਜਿਹੜੇ ਮਾਰਕੀਟ ਨਾਲੋਂ ਲੱਖ 1.5 ਲੱਖ ਰੁਪਏ ਘੱਟ ਹੁੰਦੇ ਆ ਔਰ ਕੰਡੀਸ਼ਨ ਵਾਈਜ਼ ਕਾਰ ਨਵੀਂ ਹੁੰਦੀ ਹੈ।
ਹਾਂਜੀ। ਹੂੰ ਹੂੰ।
ਹੁਣ ਇਹ ਮਾਡਲ 2016 ਤੇ ਪ੍ਰਾਈਸ ਤੁਹਾਨੂੰ ਮਿਲੇਗਾ ਸਿਰਫ ਔਰ ਸਿਰਫ 13 ਲੱਖ ਔਰ 75,000 ਰੁਪਈਆ ਭਾਜੀ।
1375।
1370। ਮਾਰਕੀਟ 15.5 ਲੱਖ ਥੱਲੇ ਗੱਡੀ ਕੋਈ ਨਹੀਂ ਵੇਚਦਾ ਜੀ। 1375 ਦੀ ਮੈਂ ਤੁਸੀਂ ਕਾਰ ਲੈ ਜਾਓ
ਲੈ ਵੀ ਇਹ ਪ੍ਰਾਈਜ਼ ਨਹੀਂ ਦਿੰਦੇ ਤੁਹਾਨੂੰ, ਪ੍ਰਾਈਜ਼ ਵਾਲੇ ਗਿਫਟ ਮਿਲਦੇ ਆ ਬਾਈ, ਹਨਾ।
ਜੀ।
ਮਾਰਕੀਟ ਤੋਂ 2-2 3-3 ਲੱਖ ਰੁਪਏ ਕਾਰਾਂ ਸਸਤੀਆਂ ਮਿਲਦੀਆਂ ਔਰ ਕੰਡੀਸ਼ਨ ਵਾਈਜ਼ A1 condition.
ਜੀ
ਅੱਛਾ, ਲੋਨ ਫੈਸਿਲਿਟੀ ਦੀ ਗੱਲ ਅਗਰ ਕਰੀਏ ਆਪਾਂ।
ਬਿਲਕੁਲ ਮਿਲੂਗੀ ਸਰ। ਸਾਰੀ ਕਾਰਾਂ 'ਚ 2014 ਮਾਡਲ ਤੋਂ ਉੱਪਰ ਗੱਡੀ ਕੋਈ ਵੀ ਲੈ ਲਓ, ਲੋਨ ਕਰਾ ਕੇ ਦਾਂਗੇ ਤੁਹਾਨੂੰ ਜੀ।
ਹਾਂਜੀ ਹਾਂ। ਓਕੇ। ਅਗਰ ਗੱਲ ਕਰਾਂ ਕੋਈ 10 ਲੱਖ ਰੁਪਏ ਦੀ ਕਾਰ ਲੈਟ ਸਪੋਜ਼, ਹਨਾ ਜੀ, ਉਹਦੇ ਤੇ ਆਪਾਂ ਨੂੰ 2.5 ਲੱਖ ਰੁਪਏ, 2 ਲੱਖ ਦੇ ਕੇ ਕਾਰ ਤੇ ਲੋਨ ਹੋ ਜਾਣਾ?
ਜੀ, 70-80% ਲੋਨ ਹੋ ਜਾਂਦਾ ਜੀ ਕਾਰ ਦੇ ਉੱਤੇ ਜੀ, ਹੋ ਜਾਂਦਾ।
ਹੋ ਜਾਂਦਾ, ਠੀਕ ਹੈ ਜੀ। ਓਕੇ, ਅਗਲੀ ਆ ਗਈ, ਆ ਗਈ ਕਾਰ ਵੀ, ਵਾਹ ਜੀ ਵਾਹ। ਇਹ ਤਾਂ
ਇਹ ਸਰ ਇਹ ਕਾਰ ਜਿਹੜੀ ਹੈਗੀ ਆ ਮਰਸੀਡੀਜ਼ ਦਾ GL 350 model ਹੈ।
ਚੱਲਦਾ ਫਿਰਦਾ ਘਰ।
ਜਿਸ ਪਰਸਨ ਨੇ ਲਗਜ਼ਰੀ ਕਾਰ ਲੈਣੀ ਹੈ ਔਰ 7 ਸੀਟਰ ਲੈਣੀ ਹੈ, ਸਭ ਤੋਂ ਪਹਿਲੀ ਆਪਸ਼ਨ GL 350 ਹੈ ਜੀ, First option.
ਹੂੰ ਹੂੰ ਹੂੰ। GL 350। ਹੂੰ ਠੀਕ ਹੈ।
ਇਸ ਤੋਂ ਬਾਅਦ ਕੋਈ ਵੀ ਨਹੀਂ ਹੈਗਾ ਜੀ। ਲਗਜ਼ਰੀ ਕਾਰ ਮਰਸੀਡੀਜ਼ ਦੀ 7 ਸੀਟਰ GL ਤੋਂ ਉੱਤੇ ਕੋਈ ਆਪਸ਼ਨ ਹੀ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ
ਇਹ ਗੱਡੀ bumper to bumper all original paint 'ਚ ਹੈ ਜੀ।
Bumper to bumper.
Model 2015, ਕਿਤੋਂ ਵੀ ਕੋਈ ਚੀਜ਼ ਰੀਪੇਂਟ ਨਹੀਂ ਹੈ।
ਹਾਂਜੀ।
ਅੰਦਰੋਂ ਇੰਟੀਰੀਅਰ ਐਕਸਟੀਰੀਅਰ ਦੀ ਬਿਲਕੁਲ ਨਵੀਂ। ਤੁਸੀਂ ਅੰਦਰੋਂ ਇੱਕ ਵਾਰੀ ਇੰਟੀਰੀਅਰ ਕਿ ਤੁਸੀਂ ਬੈਠ ਕੇ ਦੇਖ ਲਓ, ਤੁਹਾਡਾ ਇਹਨੂੰ ਇੱਦਾਂ ਲੱਗੇਗਾ 2019 ਵੀ ਮਾਡਲ ਗੱਡੀ 'ਚ ਬੈਠੇ ਹੋ।
ਹੂੰ ਹੂੰ ਓਕੇ।
ਬਿਲਕੁਲ ਸੀਟਾਂ ਸੂਟਾਂ ਹਰ ਚੀਜ਼ ਬਿਲਕੁਲ ਨਵੀਆਂ ਵਰਗੀਆਂ।
ਹੂੰ ਹੂੰ
2015 ਮਾਡਲ ਹੈ, ਆਟੋਮੈਟਿਕ ਟਰਾਂਸਮਿਸ਼ਨ ਹੈ, ਡੀਜ਼ਲ ਹੈ, ਪੈਨੋਰਾਮਿਕ ਰੂਫ ਦੇ ਨਾਲ ਹੈ, 7 ਸੀਟਰ ਗੱਡੀ ਹੈ, ਚੱਲੀ 89,000 ਹੈ।
ਹੂੰ ਹੂੰ
ਇਹ ਕਾਰ ਦੀ ਕਿਤੋਂ ਵੀ ਕੋਈ ਕੰਪਲੇਂਟ ਨਹੀਂ, ਕੋਈ ਕਮੀ ਨਹੀਂ, ਨਵੀਂ ਵਰਗੀ ਗੱਡੀ, ਸਿੰਗਲ ਹੈਂਡ ਚੱਲੀ ਹੋਈ ਕਾਰ ਹੈ।
ਬਿਲਕੁਲ ਨਵਾਂ।
ਹੁਣ ਰਹੀ ਸਪੈਸ਼ਲ ਪ੍ਰਾਈਸ ਵਾਲੀ ਗੱਲ, ਪ੍ਰਾਈਸ ਵੀ ਦਵਾਂਗੇ ਬਹੁਤ ਵਧੀਆ।
ਹੂੰ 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 ਓਕੇ।
ਮਾਡਲ 2015, ਪ੍ਰਾਈਸ ਸਿਰਫ 24 ਲੱਖ ਰੁਪਏ ਜੀ, ਸਿਰਫ 24 ਲੱਖ ਜੀ।
15, ਸਿਰਫ 24 ਲੱਖ। 15 ਮਾਡਲ ਤੇ ਸਿਰਫ 24 ਲੱਖ ਰੁਪਏ ਦੀ ਗੱਲ ਕਰੀਏ ਵੀ ਇੱਕ ਫੋਰਚੂਨਰ ਦੇ ਰੇਟ ਦੇ ਵਿੱਚ ਬਈ ਆਪਾਂ ਨੂੰ ਇਹ ਕਾਰ ਮਿਲ ਜਾਂਦੀ ਹੈ ਬਈ, ਹਨਾ, ਜਿਹੜੀ ਨਵੀਂ ਸ਼ੇਪ ਆਉਂਦੀ ਹੈ ਆਪਣੇ ਲਈ।
ਬਿਲਕੁਲ ਸਰ, ਬਿਲਕੁਲ ਜੀ ਸਰ।
ਅੱਛਾ, ਆ ਆ ਗਿਆ ਆਪਣੇ ਲਈ Q5, ਇਹ ਕਿਹੜਾ ਮਾਡਲ ਹੈ?
ਸਰ, ਇਹ ਆਡੀ ਦਾ Q5 model ਹੈ।
ਹਾਂਜੀ।
ਇਸ ਕਾਰ ਦੇ ਵਿੱਚ ਜਿਸ ਨੇ ਬੈਠ ਕੇ ਟੈਸਟ ਵੀ ਲੈ ਲਈ, ਇਹ ਕਾਰ ਨੂੰ ਛੱਡ ਨਹੀਂ ਸਕੇਗਾ, ਮੇਰੀ ਗਾਰੰਟੀ ਹੈ।
ਹੂੰ ਹੂੰ ਹੂੰ
ਤਾਂ ਤੁਸੀਂ ਲੈਣ ਵਾਲੇ ਹੋਣੇ ਚਾਹੀਦੇ ਆ, ਇਸ ਕਾਰ ਨੂੰ ਛੱਡ ਕੇ ਨਹੀਂ ਜਾਓਗੇ।
ਹੂੰ
ਪ੍ਰਾਈਸ ਮੈਂ ਤੁਹਾਨੂੰ ਬਹੁਤ ਵਧੀਆ ਦੇ ਦਾਂਗਾ ਜੀ।
ਓਕੇ।
2016 ਮਾਡਲ Audi Q5 ਹੈ ਜੀ।
ਹਾਂਜੀ।
ਅੰਦਰੋਂ ਇੰਟੀਰੀਅਰ ਐਕਸਟੀਰੀਅਰ ਦੀ ਬਿਲਕੁਲ ਨਵੀਂ ਵਰਗੀ ਗੱਡੀ ਹੈ ਜੀ।
ਹੂੰ ਹੂੰ ਹੂੰ
ਮਾਡਲ 16 ਹੁੰਦੇ ਹੋਏ 2020 ਤੋਂ ਵੀ ਉੱਤੇ ਦਾ ਮਾਡਲ, ਉੱਤੇ ਦੀ ਕੰਡੀਸ਼ਨ ਹੈ ਕਾਰ ਦੀ।
ਓਕੇ।
ਬੰਪਰ ਵੀ ਰੀਪੇਂਟ ਨਹੀਂ ਹੈਗਾ ਜੀ ਕਾਰ ਦਾ, ਸਾਰੀ ਕਾਰ ਓਰੀਜਨਲ ਹੈ ਔਰ ਚੱਲੀ ਸਿਰਫ 57,000 ਕਿਲੋਮੀਟਰ ਹੈ ਜੀ।
ਓਹੋ। ਹੂੰ ਹੂੰ
ਓਨਲੀ 57,000 ਚੱਲੀ ਹੈ, ਸਿੰਗਲ ਹੈਂਡ ਚੱਲੀ ਹੈ। ਟਾਇਰ ਤੁਹਾਨੂੰ ਆਲਮੋਸਟ 90% ਮਿਲਣਗੇ।
ਹੂੰ ਹੂੰ
ਡੀਜ਼ਲ ਹੈ, ਆਟੋਮੈਟਿਕ ਹੈ ਕਾਰ ਦਾ। ਅੰਦਰੋਂ ਇੰਟੀਰੀਅਰ ਦੇਖੋ, ਬਿਲਕੁਲ ਨਵੇਂ ਵਰਗਾ ਔਰ ਪੈਨਾਰੋਮਿਕ ਰੂਫ ਹੈ ਕਾਰ ਦੇ ਵਿੱਚ ਜੀ।
ਹੂੰ ਹੂੰ ਹਾਂਜੀ।
ਸਾਨੂੰ ਮਤਲਬ ਹਰ ਇੱਕ ਚੀਜ਼ ਵਰਕਿੰਗ A to Z, ਸਾਰੇ ਫੀਚਰ ਵਰਕਿੰਗ ਹੈ ਜੀ ਕਾਰ ਦੇ।
ਓਕੇ।
ਦੁਬਾਰਾ ਫੇਰ ਕਹਿ ਰਿਹਾ, ਜਿਸ ਨੇ ਇਸ ਕਾਰ ਦਾ ਟੈਸਟ ਡਰਾਈਵ ਲੈ ਲਿਆ, ਉਹ ਗੱਡੀ ਛੱਡ ਕੇ ਨਹੀਂ ਜਾ ਸਕਦਾ।
ਹੂੰ ਹੂੰ
ਇੰਨੀ ਕੁ ਮਤਲਬ ਮੇਨਟੇਨਡ ਕਾਰ, ਇੰਨੀ ਵਧੀਆ ਗੱਡੀ ਹੈ।
ਹੂੰ ਹੂੰ
ਪੂਰਾ ਸਰਵਿਸ ਰਿਕਾਰਡ, ਦੋਨੋਂ ਚਾਬੀਆਂ, ਬੈਗ, ਬੁਕਲੇਟ ਸਭ ਕੁਝ ਨਾਲ ਲੈ ਜਾਓ ਗੱਡੀ ਦਾ।
ਓਕੇ।
ਠੀਕ ਹੈ, ਹੁਣ ਸਪੈਸ਼ਲ ਗੱਡੀ ਦਾ ਪ੍ਰਾਈਸ ਦਵਾਂ ਬਹੁਤ ਵਧੀਆ ਵਾਲਾ।
ਪ੍ਰਾਈਜ਼। ਹਾਂਜੀ ਹਾਂਜੀ।
ਮਾਡਲ 2016, ਪ੍ਰਾਈਸ ਮਿਲੇਗਾ ਤੁਹਾਨੂੰ ਸਿਰਫ ਔਰ ਸਿਰਫ 14 ਲੱਖ ਰੁਪਏ 75,000 ਰੁਪਏ ਜੀ।
ਹਾਏ ਹਾਏ ਹਾਏ, ਲੈ ਵੀ ਨੰਬਰ ਵੀ ਤੁਹਾਡਾ ਬਹੁਤ ਸੋਹਣਾ ਬਈ, ਨੰਬਰ ਚੈੱਕ ਕਰੋ 0027 ਨੰਬਰ ਹੈ ਨਾ ਬਈ। ਤੇ ਆ ਆ ਗਈ ਉਸ ਤੋਂ ਬਾਅਦ ਆਪਣੀ Audi Q3, 5 ਵੀ ਹੈਗੀ ਹੈ, 3 ਵੀ ਹੈਗੀ ਆਪਣੇ ਲਈ, ਜਿਹੜੀ ਮਰਜ਼ੀ ਲੈ ਲਓ ਬਈ।
ਜੀ। Audi Q3। ਜੀ, Audi Q3 ਵੀ ਹੈ, Q5 ਵੀ ਹੈਗੀਆਂ, ਬਾਕੀ ਤੁਹਾਨੂੰ X series 'ਚ ਵੀ ਦਿਖਾ ਦਾਂਗੇ।
ਹਾਂਜੀ ਹਾਂਜੀ ਹਾਂਜੀ
ਇਹ Audi ਦਾ Q3 model ਹੈ, ਟੌਪ ਮਾਡਲ 2016, ਨਿਊ ਸ਼ੇਪ ਦੇ ਵਿੱਚ ਹੈ ਜੀ ਕਾਰ।
ਹਾਂਜੀ।
ਇਹ ਕੁਆਟਰੋ ਹੈ।
ਨਿਊ ਸ਼ੇਪ ਆ।
ਨਿਊ ਸ਼ੇਪ 'ਚ ਬੰਪਰ ਡਿਫਰੈਂਟ ਹੋ ਜਾਂਦੇ ਆ, ਹੈਡਲਾਈਟਾਂ ਡਿਫਰੈਂਟ ਹੋ ਜਾਂਦੀਆਂ, ਅਲੋਏ ਅਲੱਗ ਹੋ ਜਾਂਦੇ ਆ। ਅੰਦਰੋਂ ਇੰਟੀਰੀਅਰ ਦਿਖਾਓਗੇ ਤਾਂ ਡੈਸ਼ਬੋਰਡ ਦੇ ਵਿੱਚ ਵੀ ਕਈ ਚੀਜ਼ਾਂ ਡਿਫਰੈਂਟ ਹੈ ਦੂਸਰੀ ਕਾਰ ਨਾਲੋਂ।
ਹੂੰ ਹੂੰ ਅੱਛਾ, ਜਿਵੇਂ ਤਾਂ ਕੁਆਤਰੋ ਵੇਰੀਐਂਟ ਤੁਸੀਂ ਦੱਸਿਆ, ਕੁਆਤਰੋ ਮਤਲਬ 4x4 ਇਦਾਂ?
ਨਹੀਂ ਸਰ, ਇਹ ਕੁਆਟਰੋ ਟੈਕਨੋਲੋਜੀ ਹੈ, 4x4 ਦੇ ਨਾਲ ਇਹਦਾ ਕੋਈ ਲੈਣ ਦੇਣ ਨਹੀਂ ਹੈ।
ਓਕੇ। ਹਾਂ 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 ਹਾਂ।
ਜਿਹੜੀ ਆਲ ਵੀਲ ਡਰਾਈਵ ਕਾਰਸ ਹੁੰਦੀਆਂ ਡਿਫਰੈਂਟ ਹੁੰਦੀ ਹੈ, 4x4 different ਹੁੰਦੀ ਹੈ। ਇਹ 4x2 ਕਾਰ ਹੁੰਦੀ ਹੈ ਜੀ।
ਓਕੇ।
ਇਹ ਮਤਲਬ ਜਿਹੜੀ Audi ਆਂਦੀ ਹੈ ਬੇਸਿਕਲੀ, ਇਹ ਆਲ ਵੀਲ ਡਰਾਈਵ ਆਂਦੀ ਹੈ।
ਹਾਂ ਹਾਂ ਹਾਂ। ਆਲ ਵੀਲ ਡਰਾਈਵ।
ਸਿਰਫ ਇੱਕ Audi ਹੀ ਐਸੀ ਕਾਰ ਹੈ ਛੋਟੀ ਕਾਰਾਂ ਦੇ ਵਿੱਚੋਂ ਜਿਹੜੀ ਕਿ ਆਲ ਵੀਲ ਡਰਾਈਵ ਔਰ ਪਹਾੜਾਂ 'ਚ ਸਭ ਤੋਂ ਜ਼ਿਆਦਾ ਕਾਮਯਾਬ ਹੈ ਗੱਡੀ।
ਹੂੰ ਹੂੰ ਠੀਕ ਹੈ।
ਹਾਂ, ਇਹਨੂੰ ਡਰਾਈਵ ਤੁਸੀਂ ਹਿੱਲ ਤੇ ਲੈ ਕੇ ਜਾਂਦੇ ਹੋ, ਅਦਰਵਾਈਜ਼ ਕਾਰਾਂ 4x2 ਹੁੰਦੀਆਂ, ਉਹ ਕਿਤੇ ਸਕਿਟ ਕਰ ਜਾਂਦੀਆਂ ਜਾਂ ਕੁਝ ਹੋਰ।
ਹਾਂ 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 ਹਾਂ।
ਲੇਕਿਨ Audi Q3 ਐਸੀ ਕਾਰ ਹੈ, ਆਲ ਵੀਲ ਡਰਾਈਵ, ਜਿੱਦਾਂ ਮਰਜ਼ੀ ਚਲਾਓ, ਪਹਾੜ ਤੇ ਸਭ ਤੋਂ ਜ਼ਿਆਦਾ ਕਾਮਯਾਬ ਗੱਡੀ Q3 ਹੈ ਜੀ।
ਠੀਕ ਹੈ। ਵਾਹ ਜੀ ਵਾਹ। ਔਰ ਇਹੀ ਗੱਲ ਮੈਂ ਕਲੀਅਰ ਕਰਨੀ ਸੀ, ਮਤਲਬ ਵੀ ਲਾਈਕ ਆਪਾਂ ਕਹਿੰਦੇ ਇੱਕ ਮੰਨ ਸਕਦੇ ਹਾਂ ਵੀ 4x4 ਹੈ, ਪਰ ਹੈ ਨਹੀਂ।
ਜੀ ਹਾਂ, 4x4 ਹੀ ਇੱਕ ਤਰ੍ਹਾਂ ਦੀ, ਮਤਲਬ ਆਲ ਵੀਲ ਡਰਾਈਵ ਕਹਿੰਦੇ ਆਪਾਂ, 4x4 all wheel drive almost same ਹੀ ਕਹਿ ਸਕਦੇ ਹਾਂ, ਆਲ ਵੀਲ ਡਰਾਈਵ ਕਰ।
ਹਾਂ, ਹਾਂਜੀ, ਹਾਂ ਹਾਂ ਹਾਂ, ਆਲਮੋਸਟ ਸੇਮ ਹੀ ਹੋ ਗਿਆ।
ਜੀ।
ਹਾਂਜੀ।
ਠੀਕ ਹੈ, ਇਹ ਜਿਹੜੀ ਹੈਗੀ ਆ 2016 ਮਾਡਲ ਹੈ, ਨਿਊ ਸ਼ੇਪ ਹੈ, ਡੀਜ਼ਲ ਆਟੋਮੈਟਿਕ ਪੈਨਾਰੋਮਿਕ ਰੂਫ ਦੇ ਨਾਲ।
ਹੂੰ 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 ਹੂੰ
2016 ਮਾਡਲ, ਪ੍ਰਾਈਸ ਸਿਰਫ ਔਰ ਸਿਰਫ 13.5 ਲੱਖ ਰੁਪਇਆ।
13.5 ਲੱਖ ਰੁਪਏ। ਲਓ ਵੀ, ਉਰੇ ਤੁਹਾਨੂੰ ਪ੍ਰਾਈਜ਼ ਦੇ ਗਿਫਟ ਮਿਲ ਰਹੇ ਨੇ। ਜੇ ਕਿਸੇ ਨੇ ਕੋਈ ਗਿਫਟ ਲੈਣਾ ਹੈ ਬਾਈ ਮਿੱਤਰੋ, ਮਾਰਕੀਟ ਤੋਂ 2-2, 3-3 ਲੱਖ ਰੁਪਏ ਲੈਸ ਪ੍ਰਾਈਸ ਦੇ ਉੱਤੇ ਬਹੁਤ ਘੈਂਟ ਲੈਸ ਡਰਿਵਨ ਕਾਰਾਂ ਆ। ਦੋ ਕਾਰਾਂ ਤੁਹਾਨੂੰ ਇਹੋ ਜਿਹੇ ਦਿਖਾਣਾ ਬਈ, ਬਸ ਲੈ ਜਾਓ ਲੈ ਜਾਓ ਕਰਦੇ, ਇੰਨੀਆਂ ਕੁ ਸੋਹਣੀਆਂ ਕਾਰਾਂ ਬਈ, ਹਨਾ। ਇੱਕ BMW ਆਪਣੇ ਲਈ ਇੱਧਰ ਖੜੀ ਹੈ ਔਰ ਇੱਕ ਇੱਕ ਮਰਸੀਡੀਜ਼। ਦੇਖੋ ਤੁਸੀਂ ਸਾਹਮਣੇ ਆਪ ਹੀ ਦੇਖੋ ਬਸ, ਹਨਾ, ਮੂੰਹ ਖੋਲ ਰੱਖੇ ਨੇ ਇਹਨਾਂ ਨੇ, ਬਸ ਸੁਣਨ ਵਾਲਾ ਚਾਹੀਦਾ ਵੀ, ਹਨਾ, ਵੀ ਸੁਣ ਰਹੇ ਇਹਨੂੰ ਵੀ ਲੈ ਜਾਓ ਲੈ ਜਾਓ।
ਸਰ, ਮੈਂ ਕਹਿ ਰਿਹਾ ਵੀ ਇਹ ਕਾਰਾਂ ਨੂੰ ਅਗਰ ਆਪਾਂ ਦੇਖਦੇ ਹਾਂ ਤਾਂ ਐ ਮਹਿਸੂਸ ਹੁੰਦਾ ਵੀ ਵਾਕਈ ਆਪਣੇ ਮੂੰਹੋਂ ਕਹਿ ਰਹੇ ਕਿ ਸਾਨੂੰ ਲੈ ਜਾਓ ਉੱਥੋਂ ਦੀ ਨਾ, ਮਤਲਬ ਦੋਨੋਂ ਚੱਲਣ ਨੂੰ ਤਿਆਰ ਹੋਈਆਂ ਨੇ।
ਹਾਂ,
ਹੁਣ ਸਪੈਸ਼ਲਿਟੀ ਕੀ ਹੈ ਜੀ ਦੋਨੋਂ ਗੱਡੀਆਂ ਦੀ? ਪਹਿਲਾਂ ਆਪਾਂ ਇਸ ਗੱਡੀ ਦੀ ਗੱਲ ਕਰਦੇ ਹਾਂ।
ਹਾਂਜੀ,
ਮਰਸੀਡੀਜ਼ ਆਪਣੇ ਆਪ 'ਚ ਹੀ ਇੱਕ ਬਹੁਤ ਡਿਮਾਂਡ ਵਾਲੀ ਗੱਡੀ ਹੈ ਜੀ।
ਬਸ,
ਇਹ ਮਰਸੀਡੀਜ਼ ਦਾ E class ਹੈ, E250 CDI diesel ਹੈ ਜੀ।
ਹਾਂਜੀ ਹਾਂਜੀ, ਓਕੇ
ਇਹ 2014 ਮਾਡਲ ਕਾਰ ਹੈ ਜੀ।
ਓਕੇ
ਭਾਜੀ, 2014 ਮਾਡਲ ਕਾਰ ਹੈ ਔਰ ਇਸ ਕਾਰ ਦਾ ਬੰਪਰ ਵੀ ਰੀਪੇਂਟ ਨਹੀਂ ਹੈ, ਸਾਰੀ ਹੀ ਕਾਰ ਓਰੀਜਨਲ ਹੈ, ਕੋਈ ਚੀਜ਼ ਦੇ ਉੱਤੇ ਸਕ੍ਰੈਚ ਨਹੀਂ, ਕੋਈ ਪੇਂਟ ਨਹੀਂ।
ਓਕੇ। ਹੂੰ ਹੂੰ
ਅੰਦਰੋਂ ਇੰਟੀਰੀਅਰ ਦੇਖੋ ਕਾਰ ਦਾ, ਬਿਲਕੁਲ ਕਲੀਨ ਇੰਟੀਰੀਅਰ ਹੈ।
ਹੂੰ
ਸਟੀਅਰਿੰਗ ਹੋ ਗਿਆ, ਸੀਟਸ ਹੋ ਗਈਆਂ, ਸਨਰੂਫ ਹੋ ਗਿਆ, ਮਤਲਬ ਹਰ ਇੱਕ ਚੀਜ਼ ਤੁਹਾਨੂੰ ਬਿਲਕੁਲ ਨੀਟ ਐਂਡ ਕਲੀਨ ਮਿਲੂਗੀ।
ਹਾਂਜੀ ਹਾਂਜੀ ਹਾਂਜੀ।
100% ਫੀਚਰਸ ਵਰਕਿੰਗ ਹੈ ਜੀ।
ਹੂੰ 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 ਹੂੰ
ਹਰ ਇੱਕ ਛੋਟੀ ਤੋਂ ਛੋਟੀ ਲਾਈਟ ਵੀ ਕਾਰ ਦੀ ਪ੍ਰੋਪਰ, ਮਤਲਬ ਆਪਣੀ ਜਗ੍ਹਾ ਤੇ ਪ੍ਰੋਪਰ ਵਰਕਿੰਗ ਹੈ।
ਠੀਕ ਹੈ ਜੀ।
ਟਾਇਰਸ ਆਲਮੋਸਟ 80% ਹੈ ਜੀ।
ਹੂੰ ਹੂੰ ਹੂੰ
ਚੰਡੀਗੜ੍ਹ ਦਾ ਨੰਬਰ ਹੈ ਕਾਰ ਦਾ, ਫਸਟ ਓਨਰ ਹੈ।
ਓਕੇ ਜੀ।
ਵੈਸੇ ਫਸਟ ਓਨਰ ਕਹਿਣ ਦੀ ਲੋੜ ਨਹੀਂ, ਆਪਣੀ ਸਾਰੀਆਂ ਕਾਰਾਂ ਫਸਟ ਓਨਰ ਹੈ ਜੀ।
ਉਹ ਸਟਾਰਟਿੰਗ 'ਚ ਕਹਿ ਹੀ ਦਿੱਤਾ ਵੈਸੇ ਨਾ।
Single owner car, 2014, Chandigarh number, diesel automatic, sunroof ਦੇ ਨਾਲ।
ਹੂੰ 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 ਹਾਂਜੀ।
ਹੁਣ ਅੱਗੋਂ ਆਜੋ ਜੀ, ਆਪਾਂ ਇਹਦਾ ਕਾਰ ਦਾ ਸਪੈਸ਼ਲ ਪ੍ਰਾਈਸ ਦੇ ਦਈਏ।
ਇਹੋ ਜਿਹਾ ਪ੍ਰਾਈਜ਼ ਮਿਲੂਗਾ ਤੁਹਾਨੂੰ, ਤੁਸੀਂ ਸ਼ੌਕਿੰਗ ਪ੍ਰਾਈਜ਼ ਕਹਿ ਸਕਦੇ ਹਾਂ ਆਪਾਂ ਬਈ ਇਹ ਕਾਰ ਦਾ ਬਈ।
ਸ਼ੌਕਿੰਗ ਕਹਿ ਦੋ ਜਾਂ ਕੋਈ ਨੂੰ ਫਟਾਫਟ ਬੁੱਕ ਕਰ ਲਓ ਕਾਰ ਨੂੰ, ਇਹਦੇ ਨਾਲ ਦੀ ਕਾਰ ਨਹੀਂ ਮਿਲਣ ਲੱਗੀ।
ਹਾਂਜੀ ਹਾਂਜੀ। ਹੂੰ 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 ਹਾਂਜੀ।
ਇਹਦੇ 'ਚ ਆਪਣੇ ਕੋਲ ਦੋ ਆਪਸ਼ਨ ਹੈਗੇ ਆ। ਇੱਕ ਹੈ ਸਿਲਵਰ 2014 ਨਵੀਂ ਸ਼ੇਪ ਦੇ ਵਿੱਚ, ਵਾਈਟ 2013, ਦੋਵੇਂ ਚੰਡੀਗੜ੍ਹ ਨੰਬਰ ਦੇ ਦੋ ਆਪਸ਼ਨ ਹੈ।
ਹੂੰ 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 ਓਕੇ।
ਪਹਿਲਾਂ ਆਪਾਂ ਵਾਈਟ ਦਾ ਪ੍ਰਾਈਸ ਦਿੰਦੇ ਹਾਂ 2013 ਦਾ।
ਹੂੰ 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 ਹਾਂਜੀ।
2000 ਜਿਹੜੀ 2013 ਮਾਡਲ ਇਸ ਸ਼ੇਪ ਦੀ ਗੱਡੀ ਵਾਈਟ ਕਲਰ ਦੀ ਹੈਗੀ ਕਾਰ, ਉਹ ਤੁਹਾਨੂੰ ਦੇ ਦਾਂਗੇ 11.5 ਲੱਖ ਰੁਪਏ 'ਚ।
ਸਿਰਫ?
ਮਰਸੀਡੀਜ਼ ਨਿਊ ਸ਼ੇਪ 2013, ਚੰਡੀਗੜ੍ਹ ਨੰਬਰ ਦੀ, 11.5 ਲੱਖ ਰੁਪਏ 'ਚ।
ਹਾਂਜੀ। ਇਹ ਹਾਂਜੀ,
ਹੁਣ ਆ ਗਈ 2014, ਇਹ ਤੁਹਾਨੂੰ ਦੇ ਦਾਂਗੇ ਗੱਡੀ ਸਿਰਫ ਔਰ ਸਿਰਫ 13.5 ਲੱਖ ਰੁਪਏ 'ਚ।
13.5 ਲੱਖ ਰੁਪਏ ਦੀ।
ਮਰਸੀਡੀਜ਼ 2014, 13.5 ਲੱਖ ਰੁਪਏ,
ਲੈ ਬਈ, ਤੇ ਬਈ ਇਹ ਪ੍ਰਾਈਸ ਦੱਸੋ ਵੀ ਤੁਹਾਨੂੰ ਕਿਸੇ ਪਾਸੋਂ ਮਿਲ।
ਕਿਤੇ ਨਹੀਂ।
ਮੇਨ ਗੱਲ ਬਈ ਹਨਾ, ਮਾਡਲ ਤੇ ਨਾ ਜਾਇਓ। ਕਈ ਵਾਰੀ ਮਾਡਲ ਸੋਚਦੇ ਵੀ ਮਾਡਲ ਥੋੜਾ ਜਿਹਾ 13 ਲੱਗਦਾ ਜੀ ਇਹਨੂੰ ਤੁਸੀਂ ਚਲਾ ਕੇ ਦੇਖੋਗੇ ਨਾ, ਚਲਾ ਕੇ ਫੀਲ ਕਰੋਗੇ ਬਈ।
ਭਾਜੀ, 60 ਲੱਖ ਰੁਪਏ ਦੀ ਨਵੀਂ ਕਾਰ ਹੈ, ਤੁਹਾਨੂੰ 13.5 ਲੱਖ ਰੁਪਏ 'ਚ ਮਿਲ ਰਹੀ ਹੈ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਕਾਰ ਤਾਂ ਤੁਸੀਂ 60 ਲੱਖ ਵਾਲੀ ਹੀ ਚਲਾ ਰਹੇ ਹੋ ਨਾ, ਫੀਚਰ ਜਾਂ ਚੀਜ਼ਾਂ ਜਾਂ ਫੈਸਿਲਿਟੀ ਤਾਂ ਸਾਰੀਆਂ ਉਹੀ ਨੇ ਨਾ ਕਾਰ ਦੇ ਵਿੱਚ।
ਫੈਸਿਲਿਟੀ ਉਹੀ ਆ।
ਔਰ ਕਾਰ ਦੇ ਵਿੱਚ ਕੋਈ ਕਮੀ ਨਹੀਂ, ਬੰਪਰ ਵੀ ਪੇਂਟ ਨਹੀਂ ਹੋਇਆ ਹਜੇ ਤੱਕ ਕਾਰ ਦਾ ਜੀ,
ਲੈ ਵੀ ਬਾਈ, ਜਦੋਂ ਬੰਪਰ ਵੀ ਪੇਂਟ ਨਹੀਂ ਹੈਗਾ ਬਾਈ, ਉਸ ਤੋਂ ਬਾਅਦ ਹੁਣ ਕੀ ਕਹੀਏ।
ਨਵੀਂ ਕਾਰ।
ਬਸ ਉਹੀ ਗੱਲ ਆ, ਇਹ ਕਾਰ ਉਦਾਂ ਦੀ ਆ, ਇਹਦੀ ਤੁਹਾਨੂੰ ਟਰਾਈ ਲੈਣ ਦੀ ਹਰਗਿਜ਼ ਹਰਗਿਜ਼ ਲੋੜ ਨਹੀਂ, ਹੈਨਾ ਇਹ।
ਅੱਗੇ ਹੁਣ ਜਿਹੜੀ ਕਾਰ ਦਿਖਾ ਰਹੇ ਨਾ ਭਾਜੀ, ਤੁਸੀਂ OLX ਖੋਲ ਲਓ, ਤੁਸੀਂ ਗੂਗਲ ਤੇ ਪਾ ਲਓ ਜਾਂ ਕਿਤੇ ਵੀ ਪਾ ਲਓ, ਸ਼ਾਇਦ ਹੀ ਕੋਈ ਕਾਰ ਰੀਸੇਲ ਤੇ ਹੋਏਗੀ।
ਹਾਂ ਹਾਂਜੀ
ਇਹ BMW ਦੀ ਗੱਲ ਨਹੀਂ ਕਰ ਰਿਹਾ ਮੈਂ, ਇਹ BMW ਦਾ 530 ਮਾਡਲ ਹੈ, 530 ਵੀ ਮਿਲ ਜਾਏਗੀ।
ਹਾਂਜੀ ਹਾਂ। 530। ਹਾਂਜੀ।
ਇਹ 530 ਦੇ ਵਿੱਚ M sport model ਹੈ, ਐਮ ਸਪੋਰਟ ਮਾਡਲ ਹੈ, ਟੋਟਲੀ ਡਿਫਰੈਂਟ ਕਾਰ।
ਅੱਛਾ, ਐਮ ਸਪੋਰਟ ਹੈ ਇਹ।
ਮਤਲਬ ਇਸ ਕਾਰ ਦੇ ਨਾਲ ਦੀ ਕਾਰ ਰੀਸੇਲ 'ਚ ਕਿਸੇ ਕੋਲ ਹੋਣੇ ਦੇ ਚਾਂਸ ਬਹੁਤ ਹੀ ਘੱਟ ਹੈ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਇਹ ਮਾਡਲ 2015, ਚੰਡੀਗੜ੍ਹ ਦਾ ਨੰਬਰ ਹੈ, ਫਸਟ ਓਨਰ ਕਾਰ ਹੈ।
ਹੂੰ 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 ਓਕੇ। ਓਕੇ ਜੀ।
ਇੰਟੀਰੀਅਰ ਐਕਸਟੀਰੀਅਰ ਦੀ ਕਾਰ ਬਿਲਕੁਲ ਨਵੀਂ ਵਰਗੀ। ਅੰਦਰੋਂ ਦੇਖੋ ਕਾਰ, ਪੈਡਲ ਸ਼ਿਫਟਰ ਦਾ ਅਲੱਗ ਤੋਂ ਆਉਂਦਾ ਜੀ, ਸਟੀਅਰਿੰਗ ਟੋਟਲੀ ਸਪੋਰਟਸ ਆਉਂਦਾ ਜੀ, ਡਿਸਪਲੇ ਵੱਡਾ ਆਉਂਦਾ ਜੀ, ਬੈਕ ਕੈਮਰਾ, ਨੈਵੀਗੇਸ਼ਨ ਸਾਰਾ ਕੁਝ ਹੈ ਜੀ ਕਾਰ ਦੇ ਵਿੱਚ।
ਹਾਂਜੀ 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 ਹਾਂਜੀ। ਆ ਚੈੱਕ ਕਰ ਲਓ। ਹੂੰ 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 ਹਾਂਜੀ
ਅੰਦਰੋਂ ਬਾਹਰੋਂ ਇੰਟੀਰੀਅਰ ਐਕਸਟੀਰੀਅਰ ਦੀ ਬਿਲਕੁਲ ਨਵੀਂ, ਡੀਜ਼ਲ ਆਟੋਮੈਟਿਕ ਸਨਰੂਫ ਦੇ ਨਾਲ, ਹੈਡਲਾਈਟਸ ਵਗੈਰਾ ਬਿਲਕੁਲ ਨੀਟ ਐਂਡ ਕਲੀਨ ਹੈ।
ਹਾਂਜੀ ਹਾਂਜੀ।
ਕਾਰ 'ਚ ਕੋਈ ਵੀ ਕਮੀ ਨਹੀਂ।
ਓਕੇ।
ਆਪਾਂ ਜਿੰਨੀ ਤਾਰੀਫ ਕਰ ਲਈ ਇਸ ਕਾਰ ਦੀ ਉਨੀ ਘੱਟ ਹੈ ਜੀ।
ਹਾਂ, ਬਸ ਇੱਕੋ ਇੱਕ ਕਮੀ ਹੈ ਬਾਈ, ਹੈ ਨਾ, ਕਾਰ ਦੇ ਵਿੱਚ, ਉਹ ਹੈਗੀ ਆ ਜਿਹੜਾ ਬਾਈ ਵੀਡੀਓ ਦੇਖ ਰਿਹਾ ਚਲਾਉਣ ਵਾਲੇ ਦੀ, ਹੈ ਨਾ ਬਾਈ।
ਹਾਂ, ਉਹ
ਉਹ ਮੈਂ ਅਕਸਰ ਹੀ ਕਹਿਣਾ ਹੁੰਦਾ ਵੀ ਇਹ ਸਾਰੀਆਂ ਕਾਰਾਂ ਬਾਈ, ਹੈ ਨਾ।
ਚਲੋ ਮੇਰਾ ਇੱਕ ਤੁਹਾਨੂੰ ਮੈਂ ਚੈਲੰਜ ਦਿੰਦਾ ਜੀ ਇਸ ਕਾਰ ਬਾਰੇ, ਮੇਰਾ ਚੈਲੰਜ ਰਹਿ ਗਿਆ।
ਹਾਂਜੀ ਹਾਂ ਹਾਂਜੀ ਹਾਂ
ਤੁਹਾਡੀ ਵੀਡੀਓ ਪੈਣ ਤੇ ਜਦੋਂ ਮੈਨੂੰ ਫੋਨ ਵੱਜੇਗਾ ਨਾ ਇਸ ਗੱਡੀ ਵਾਸਤੇ, ਕਿਉਂਕਿ ਵੀਡੀਓ ਤੁਹਾਡੀ 2-3 ਦਿਨ ਚ ਪੈਣੀ ਹੈ, ਫੋਨ ਵੱਜੇਗਾ, ਮੇਰੇ ਵੱਲੋਂ ਆਨਸਰ ਆਏਗਾ ਸੋਲਡ, ਮੇਰੇ ਵੱਲੋਂ ਆਨਸਰ ਆਏਗਾ ਗੱਡੀ ਵਿਕ ਗਈ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਓਕੇ। ਠੀਕ ਹੈ ਬਾਈ,
ਔਰ ਮੈਂ ਵਿਕੀ ਹੋਈ ਦਾ ਪ੍ਰੂਫ ਵੀ ਦੇ ਦੂੰਗਾ, ਕਿਹਨੂੰ ਵੇਚੀ ਹੈ, ਕਿੰਨੇ ਨੰਬਰ 'ਚ ਵੇਚੀ ਹੈ, ਜਿੱਥੇ ਤੋਂ ਮਰਜ਼ੀ ਲੈ ਲਓ, ਤੋਂ ਪ੍ਰੂਫ ਲੈ ਲਓ।
ਠੀਕ ਹੈ ਜੀ।
ਔਰ ਪ੍ਰਾਈਸ ਦੂੰਗਾ ਬਹੁਤ ਸ਼ਾਨਦਾਰ
ਤੁਹਾਨੂੰ ਕਾਰ ਦਿਖਾ ਰਿਹਾ ਵੀ, ਮਤਲਬ ਵੀ ਅੱਗੇ ਵਾਸਤੇ ਤੁਸੀਂ ਚੀਜ਼ ਧਿਆਨ ਰੱਖਿਓ ਵੀ ਨੰਬਰ ਸੇਵ ਕਰ ਲਓ ਇਹਦਾ ਫਰੈਂਡਸ ਕਾਰ ਲਾਈਨ ਦਾ ਚੰਡੀਗੜ੍ਹ ਤੇ ਬਈ, ਹਨਾ।
ਜੀ, ਸਪੈਸ਼ਲ ਗੱਡੀ ਹੈ।
ਵੀ ਕੋਈ ਵੀ ਕੋਈ ਇਦਾਂ ਦੀ ਕਾਰ ਆਉਂਦੀ ਹੈ ਤਾਂ ਸਾਨੂੰ ਉਹਦੀ ਇਨਫੋਰਮ ਕਰ ਦਿਓ ਬਈ ਤੁਸੀਂ।
ਹਾਲੇ ਤਾਂ ਆਪਾਂ ਤੁਹਾਨੂੰ ਹੋਰ ਇੱਕ ਸਪੈਸ਼ਲ ਗੱਡੀ ਦਿਖਾਉਣ ਲੱਗੇ ਜਿੱਥੇ ਮਿਲਦੀ ਨਹੀਂ ਹੈ, ਉਹ ਪਿੱਛੇ ਖੜੀ ਹੈ ਬਲੈਕ ਕਲਰ ਦੀ, ਉਹਦੇ ਨਾਲ ਦੀ ਕਾਰ ਮਿਲਣੀ ਬਹੁਤ ਮੁਸ਼ਕਲ ਹੈ।
ਅੱਛਾ, ਓਕੇ। ਅੱਛਾ, ਇਹਦਾ ਕਿੰਨਾ ਪ੍ਰਾਈਸ ਰੱਖਿਆ?
ਇਹਦਾ ਪ੍ਰਾਈਸ ਦਵਾਂਗੇ ਜੀ 2015 BMW 530 M Sport ਸਿਰਫ ਔਰ ਸਿਰਫ 15,90,000 ਰੁਪਏ ਦੀ ਕਾਰ ਹੈ।
1590 ਦੇ ਵਿੱਚ ਬਾਈ।
17 ਲੱਖ ਦੀ ਵੀ ਲੈ ਕੇ ਦਿਖਾ ਦੋਗੇ ਤੁਸੀਂ
ਠੀਕ ਹੈ ਬਾਈ, ਹੋ ਸਕੇ ਅਗਰ ਜੇ ਹੋਈ ਤਾਂ ਡੀਲ ਗ੍ਰੈਬ ਕਰ ਲਿਓ ਜਲਦੀ ਤੋਂ ਜਲਦੀ ਬਾਈ, ਹੈ ਨਾ। 17 ਲੱਖ ਦੀ ਵੀ ਨਹੀਂ ਮਿਲਦੀ।
ਜੀ।
ਆਪਾਂ ਤੁਹਾਨੂੰ ਬਾਈ ਗੱਲ ਕਰੀਏ ਵੀ ਲੱਖ ਰੁਪਏ ਮਾਰਕੀਟ ਤੋਂ ਸਸਤੀ ਦੇ ਰਹੇ ਆ, ਉੱਪਰ ਦੀ ਕਾਰ ਮਿਲਦੀ ਨਹੀਂ ਕਿਸੇ ਪਾਸੋਂ ਬਾਈ, ਹੈ ਨਾ।
ਜੀ ਜੀ ਜੀ, ਡਨ।
ਕਾਰਾਂ ਤਾਂ ਵੈਸੇ ਸਾਰੀਆਂ ਸੋਹਣੀਆਂ ਬਾਈ, ਹੈ ਨਾ। ਹੁਣ ਜਿਹੜੀ ਕਾਰ ਆਪਣੇ ਲਵੇ ਹੈਗੀ ਹੈਗੀ ਉਹ ਤਾਂ ਸਵਾਦ ਹੈ, ਅਗਰ ਕਿਸੇ ਨੂੰ ਸਵਾਦ ਲੈਣਾ ਤਾਂ ਉਹ ਕਾਰ ਲੈ ਸਕਦੇ ਆ ਬਾਈ ਆਪਾਂ। ਆਹ ਚੈੱਕ ਕਰੋ, ਮਾਈਲੇਜ ਵੀ ਵਧੀਆ ਔਰ ਕੰਡੀਸ਼ਨ ਦੀ ਤਾਂ A1 condition ਦੀ ਕਾਰ ਹੈ। ਇਹ ਕਾਰ ਹੈ ਕਿਹੜੀ ਹੈ ਵੀਰੇ ਆਪਣੇ ਕੋਲ?
ਸਰ, ਅਸੀਂ ਤੁਹਾਨੂੰ ਪਹਿਲਾਂ BMW ਦਾ 5 ਸੀਰੀਜ਼ ਦਿਖਾਇਆ 530 M Sport, ਇਹ ਹੈ BMW 520d luxury line, ਮਾਡਲ ਡਿਫਰੈਂਟ ਹੋ ਜਾਂਦਾ ਹੈ।
ਹਾਂਜੀ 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 ਹਾਂਜੀ।
This is BMW 520d luxury line 2017 model car ਹੈ ਜੀ ਇਹ।
ਹੂੰ ਹੂੰ ਹੂੰ। ਓਕੇ।
ਔਰ ਸਾਡੀਆਂ ਸਾਰੀਆਂ ਹੀ ਕਾਰਾਂ ਫਰਸਟ ਓਨਰ, ਤਾਂ ਇਹ ਕਾਰ ਵੀ ਫਰਸਟ ਓਨਰ ਹੀ ਹੈ।
ਹੂੰ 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 ਹੂੰ
ਅੰਦਰੋਂ ਇੰਟੀਰੀਅਰ ਵੱਲ ਦਿਖਾ ਦਿਓ, ਅੰਦਰੋਂ ਦਿਖਾ ਦਿਓ ਭਾਜੀ ਇੱਕ ਵਾਰੀ ਕਾਰ।
ਹੂੰ
ਅੰਦਰੋਂ ਇੰਟੀਰੀਅਰ ਦੀ ਬਿਲਕੁਲ ਹੀ ਨਵੀਂ ਕਾਰ ਹੈ, ਬੇਜ ਕਲਰ ਦਾ ਇੰਟੀਰੀਅਰ ਹੈ, ਸਨਰੂਫ ਹੈ, ਆਟੋਮੈਟਿਕ ਹੈ ਔਰ ਸਿੰਗਲ ਹੈਂਡ ਚਲੀ ਹੋਈ ਹੈ।
ਹੂੰ ਹੂੰ ਹੂੰ। ਓਕੇ। ਹਾਂਜੀ। ਓਕੇ।
ਲਗਜ਼ਰੀ ਲਾਈਨ ਮਤਲਬ ਕੰਡੀਸ਼ਨ ਦੇ ਵਿੱਚ ਕਾਰ ਬਿਲਕੁਲ ਨਵੀਂ ਔਰ ਟੌਪ ਮਾਡਲ ਹੈ ਜੀ ਕਾਰ ਦਾ।
ਹੂੰ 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 ਹੂੰ। ਫੁੱਲ ਲਗਜ਼ਰੀ ਕਾਰ, ਜਦੋਂ ਨਾਮ ਹੀ ਲਗਜ਼ਰੀ।
ਹਾਂ, ਫੁੱਲ ਲਗਜ਼ਰੀ ਕਾਰ ਜੀ। ਇਸ ਪੂਰੀ ਕਾਰ ਦੇ ਵਿੱਚ ਕੋਈ ਰੀਪੇਂਟ ਨਹੀਂ ਹੈ, ਕੋਈ ਐਕਸੀਡੈਂਟਲ ਨਹੀਂ ਹੈ, ਸਾਰਾ ਸਰਵਿਸ ਰਿਕਾਰਡ ਨਾਲ ਮਿਲੇਗਾ ਜੀ ਕਾਰ ਦਾ।
ਓਕੇ।
ਇਹਦਾ ਹਰਿਆਣਾ ਦਾ ਰਜਿਸਟ੍ਰੇਸ਼ਨ ਹੈ।
ਹਾਂਜੀ ਹਾਂਜੀ।
ਔਰ ਹੁਣ ਸਪੈਸ਼ਲ ਗੱਲ ਆ ਗਈ ਜੀ, ਮਾਡਲ 2017, ਪ੍ਰਾਈਸ ਕਾਰ ਦਾ ਹੈਗਾ 16.5 ਲੱਖ ਰੁਪਇਆ।
ਪ੍ਰਾਈਸਿੰਗ ਦੀ? ਹਾਂਜੀ। 17 ਮਾਡਲ ਔਰ 16.5 ਲੱਖ ਰੁਪਏ ਦੇ ਵਿੱਚ।
16.5। ਮਾਰਕੀਟ 'ਚ 20-21 ਲੱਖ ਰੁਪਏ ਦੀ ਕਾਰ ਵਿਕਦੀ ਹੈ ਜੀ।
ਹਾਏ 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 ਹਾਏ।
ਜੀ
ਬਾਈ ਗੱਲ ਕਰਾਂ ਤੁਹਾਨੂੰ 4 ਲੱਖ ਰੁਪਏ ਦਾ ਡਿਸਕਾਊਂਟ ਆ ਕਾਰ ਦੇ ਪਿੱਛੇ, ਜਲਦੀ ਡੀਲ ਗ੍ਰੈਬ ਕਰ ਲਓ।
ਜੀ,
ਇਹ ਖੜਨ ਵਾਲੀ ਨਹੀਂ ਕਾਰ ਬਾਈ, ਜੋ ਮਰਜ਼ੀ ਬਾਈ ਜਿੱਥੋਂ ਕੋਈ, ਅਗਰ ਕੋਈ ਕੈਨੇਡਾ ਤੋਂ ਆ, ਕੋਈ ਅਮਰੀਕਾ ਤੋਂ, ਪਤਾ ਵੀ ਸਾਡੇ ਨਾਲ ਬਾਹਰਲੇ ਮਿੱਤਰ ਜ਼ਿਆਦਾ ਜੁੜੇ ਹੋਏ ਨੇ ਬਾਈ, ਹਨਾ।
ਹਾਂ ਬਿਲਕੁਲ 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 ਬਿਲਕੁਲ।
ਔਰ ਕੋਈ ਬੰਬੇ, ਹਰਿਆਣਾ, ਜਿੱਥੋਂ ਮਰਜ਼ੀ ਆ ਤਾਂ ਜਲਦੀ ਤੋਂ ਜਲਦੀ ਡੀਲ ਗ੍ਰੈਬ ਕਰ ਲਓ। ਤੁਹਾਨੂੰ ਇਹ ਦਿੱਲੀ ਹਰਿਆਣੇ ਤੋਂ ਵੀ ਇਦਾਂ ਦੀਆਂ ਕਾਰਾਂ ਨਹੀਂ ਮਿਲਣੀਆਂ।
ਕੰਡੀਸ਼ਨ ਵਾਈਜ਼ ਗੱਲ ਕਰਾਂ, ਕੰਡੀਸ਼ਨ ਸਭ ਤੋਂ ਵਧੀਆ ਮਿਲਣੀ ਤੁਹਾਨੂੰ।
ਬਿਲਕੁਲ ਬਿਲਕੁਲ ਭਾਜੀ, ਪੂਰਾ ਸਰਵਿਸ ਰਿਕਾਰਡ, ਦੋਨੋਂ ਕੀਜ਼, ਸਭ ਕੁਝ ਮਿਲੇਗਾ ਤੁਹਾਨੂੰ ਹੁਣ
ਹਾਂ, ਕਿਉਂਕਿ ਇੰਨੀਆਂ ਸਜੀਆਂ ਹੋਈਆਂ ਕਾਰਾਂ ਦਾ ਬਈ ਤੁਹਾਨੂੰ ਇਹਨਾਂ ਦੇ ਆਪਦੇ ਸ਼ੋਰੂਮ ਚੋਂ ਨਹੀਂ ਮਿਲਣੀਆਂ ਜਿੰਨੀ ਆਪਾਂ ਨੂੰ ਲਵੋ ਉਰੇ ਖੜੀਆਂ ਹੋਈਆਂ ਨਾ।
ਜੀ।
ਅਗਲੀ ਆ ਗਈ ਇੱਕ ਹੋਰ ਸੇਮ BMW।
Sir, ਇਹ ਕਾਰ ਦਾ ਵੀ ਮੈਂ ਪ੍ਰੋਮਿਸ ਕਰਦਾ, ਤੁਸੀਂ ਕੋਈ ਵੀ ਕਿਤੇ ਵੀ ਏਜੰਸੀ 'ਚ ਗੱਡੀ ਚੈੱਕ ਕਰਾ ਲਿਓ, bumper to bumper all original car ਹੈ ਜੀ।
ਓਕੇ।
ਮਾਡਲ 2016 ਹੈ, BMW 520d luxury line.
ਹਾਂ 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 ਹਾਂਜੀ ਹਾਂ
ਹੁਣ ਇਹਦੇ ਤੁਹਾਡੇ ਕੋਲ ਦੋ ਆਪਸ਼ਨ ਆ ਗਏ, ਬਲੂ ਕਲਰ ਦੇ ਵਿੱਚ 15, ਬਰਾਊਨ ਕਲਰ ਦੇ ਵਿੱਚ 16 ਔਰ ਵਾਈਟ ਕਲਰ ਦੇ ਵਿੱਚ 17।
ਹਾਂਜੀ ਹਾਂਜੀ, ਠੀਕ ਹੈ।
ਕਲਰ ਅਲੱਗ-ਅਲੱਗ ਲੈਣਾ ਤਾਂ ਅਲੱਗ-ਅਲੱਗ ਲੈ ਸਕਦੇ ਹੋ।
ਮਾਡਲ ਦੀ ਵੀ ਆਪਸ਼ਨ ਹੈ।
ਦੋ ਲਗਜ਼ਰੀ ਲਾਈਨ ਹੈ, ਇੱਕ ਐਮ ਸਪੋਰਟ ਹੈ।
ਹਾਂਜੀ,
ਠੀਕ ਹੈ ਜੀ। 2016 ਮਾਡਲ ਹੈ, ਅਰਾਊਂਡ ਕੋਈ ਇਹ 79,000 ਕਿਲੋਮੀਟਰ ਚਲੀ ਹੈ।
ਓਕੇ।
ਕੰਪਲੀਟ ਸਰਵਿਸ ਰਿਕਾਰਡ ਮਿਲੇਗਾ। ਡੀਜ਼ਲ ਹੈ, ਆਟੋਮੈਟਿਕ ਹੈ, ਸਨਰੂਫ ਦੇ ਨਾਲ ਹੈ।
ਹੂੰ ਹੂੰ ਹੂੰ
ਮਤਲਬ ਟੌਪ ਐਂਡ ਮਾਡਲ ਹੈ, ਲਗਜ਼ਰੀ ਲਾਈਨ ਹੈ, ਸਿੰਗਲ ਹੈਂਡ ਚਲੀ ਹੋਈ ਕਾਰ ਹੈ ਜੀ।
ਪ੍ਰਾਈਸ?
ਪ੍ਰਾਈਸ ਸਪੈਸ਼ਲ ਹੈ ਜੀ, ਮਾਡਲ 2016, ਪ੍ਰਾਈਸ 16.5।
16 ਮਾਡਲ ਔਰ 16.5 ਦੇ ਤੁਹਾਨੂੰ ਕਾਰ ਮਿਲਣੀ।
ਇੱਕ ਵਾਰ ਫੇਰ ਰਿਪੀਟ ਕਰ ਦਿੰਦੇ ਆ ਜੀ, ਤੁਹਾਡਾ ਮਨ ਹੋਰ ਪੂਰਾ ਕਰ ਦਿੰਦੇ ਆ।
ਹਾਂਜੀ,
ਪ੍ਰਾਈਸ ਮਾਡਲ 2016, ਪ੍ਰਾਈਸ 16 ਲੱਖ ਰੁਪਏ। ਹੋਰ ਦੱਸੋ?
ਹਾਏ ਹਾਏ, 50,000 ਰੁਪਏ ਦਾ ਖੜੇ ਪੈਰ ਡਿਸਕਾਊਂਟ ਬਈ।
ਡਿਸਕਾਊਂਟ ਕਰ ਦਿੱਤਾ ਜੀ।
ਆਏ ਹਾਏ ਹਾਏ, ਆ ਚੈੱਕ ਕਰੋ ਬਈ, ਜੇ ਕਿਸੇ ਨੇ ਉੱਚੀ ਕਾਰ ਦਾ ਸਵਾਦ ਲੈਣਾ ਤਾਂ ਇਹ ਕਾਰ ਤੁਹਾਡੇ ਵਾਸਤੇ ਹੈ ਬਈ।
ਜੀ
ਇਹ ਐਕਸ ਕਿਹੜੀ ਹੈ ਵੀਰੇ?
ਸਰ, ਸਾਡੇ ਕੋਲ BMW ਦਾ X5 ਹਮੇਸ਼ਾ ਹੀ ਇੱਕ ਮਾਡਲ ਅਵੇਲੇਬਲ ਰਹਿੰਦਾ, ਕਿਉਂਕਿ ਇਹਦੀ ਡਿਮਾਂਡ ਬਹੁਤ ਆਉਂਦੀ ਹੈ।
ਹਾਂਜੀ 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 ਹੂੰ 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 ਓਕੇ।
ਇਹ ਚਲੇ ਜਾਏਗੀ, ਦੂਸਰੀ X5 ਆ ਜਾਏਗੀ। ਪਹਿਲਾਂ 18 ਸੀਗੀ, ਉਹ ਵੀ ਚਲੇਗੀ। ਪਹਿਲਾਂ ਬਲੈਕ 15 ਸੀ, ਉਹ ਵੀ ਚਲੇਗੀ। 7 ਸੀਟਰ ਵੀ ਸੀ, 5 ਸੀਟਰ ਵੀ ਸੀ, ਸਾਰੀਆਂ ਸੇਲ ਕਰ ਦਿੱਤੀਆਂ।
ਹਾਂਜੀ ਹਾਂਜੀ ਹਾਂਜੀ
ਇਹ ਕਾਰ ਵੀ ਸਿੰਗਲ ਹੈਂਡ ਚਲੀ ਹੋਈ ਹੈ, BMW X5 2015 model.
ਹੂੰ ਹੂੰ Okay.
ਇਹ ਕਾਰ ਚੱਲੀ ਬਹੁਤ ਘੱਟ ਹੈ ਜੀ।
ਹਾਂਜੀ ਹਾਂਜੀ
ਇਹ ਕਾਰ ਚੱਲੀ ਹੈ ਸਿਰਫ ਔਰ ਸਿਰਫ 69,000 ਕਿਲੋਮੀਟਰ।
69,000 ਕਿਲੋਮੀਟਰ ਕਾਰ ਚੱਲੀ।
ਪੂਰੀ ਕਾਰ ਓਰੀਜਨਲ ਹੈ, 69,000 ਚੱਲੀ ਹੈ। ਅੰਦਰੋਂ ਇੰਟੀਰੀਅਰ ਐਕਸਟੀਰੀਅਰ ਦੀ ਬਿਲਕੁਲ ਨਵੀਂ ਵਰਗੀ ਕਾਰ ਹੈ ਜੀ।
ਹਾਂਜੀ ਹਾਂਜੀ ਹੂੰ ਹੂੰ ਹੂੰ
ਅੰਦਰੋਂ ਤੁਸੀਂ ਸੀਟਸ ਚੈੱਕ ਕਰਾਓ ਕਾਰ ਦੀਆਂ, ਦੇਖੋ, ਬਿਲਕੁਲ ਹੀ ਕਿਸੇ ਸੀਟ ਦੇ ਉੱਤੇ ਕੋਈ ਰਿੰਕਲ ਨਹੀਂ।
ਹਾਂਜੀ ਹਾਂਜੀ ਹਾਂਜੀ
ਡੈਸ਼ਬੋਰਡ, ਇੰਟੀਰੀਅਰ, ਸਟੀਅਰਿੰਗ ਤੁਹਾਨੂੰ ਬਿਲਕੁਲ ਹੀ ਕਲੀਨ ਮਿਲੇਗਾ। ਉੱਪਰ ਪੈਨੋਰਾਮਿਕ ਰੂਫ ਹੈ ਜੀ ਕਾਰ ਦੀ।
ਹੂੰ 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 ਹੂੰ
ਮਤਲਬ X5 ਕਾਰ ਦੇ ਵਿੱਚ ਇੱਕ BMW ਦਾ ਸਵਾਦ ਹੀ ਅਲੱਗ ਹੈ, ਮਜ਼ਾ ਹੀ ਅਲੱਗ ਹੈ ਜੀ।
ਓਕੇ,
ਸਪੇਸ਼ੀਅਸ ਕਾਰ ਹੈ, ਖੁੱਲ੍ਹੀ ਡੁੱਲੀ ਹੈ ਔਰ ਉਹ 5 ਸੀਟਰ ਹੈ ਜੀ।
ਠੀਕ ਹੈ।
ਪ੍ਰਾਈਸ ਬਹੁਤ ਹੀ ਸਪੈਸ਼ਲ ਦੇਣ ਵਾਲਾ ਮੈਂ ਇਸ ਕਾਰ ਦਾ ਤੁਹਾਨੂੰ। ਮਤਲਬ ਇਸ ਪ੍ਰਾਈਸ ਤੁਹਾਨੂੰ BMW X5 ਮਿਲ ਹੀ ਨਹੀਂ ਸਕਦੀ, ਮੇਰਾ ਤੁਹਾਨੂੰ ਚੈਲੰਜ ਹੈ ਜੀ।
ਹਾਈ ਚੱਕੋ,
ਲੱਭ ਕੇ ਦਿਖਾ ਦਿਓ, ਕਿਤੇ ਨਹੀਂ ਮਿਲੇਗੀ ਜੀ।
ਕਿੰਨਾ ਪ੍ਰਾਈਸ ਹੈ?
ਮਾਡਲ 2015, ਸਪੈਸ਼ਲ ਪ੍ਰਾਈਸ 19 ਲੱਖ ਤੇ 50,000 ਰੁਪਏ ਤੁਹਾਡੇ ਵਾਸਤੇ।
ਨਵੀਂ ਕਿੰਨੇ ਦੀ ਹੈ ਇਹ?
ਨਵੀਂ 90 ਲੱਖ ਰੁਪਏ ਦੀ ਕਾਰ ਸੀ ਜੀ ਉਸ ਟਾਈਮ 'ਚ, ਹੁਣ ਇਹ 1 ਕਰੋੜ 20 ਲੱਖ ਰੁਪਏ ਦੀ ਕਾਰ ਹੈ ਜੀ।
90 ਲੱਖ। ਓਕੇ, 90 ਲੱਖ ਰੁਪਏ ਵਾਲੀ ਕਾਰ ਜਿਹੜੀ ਮਤਲਬ ਇਹ ਵਾਲੇ ਮਾਡਲ ਸੀ ਉਦੋਂ ਚੱਲਦੇ ਸੀ ਬਈ, ਹਨਾ, ਉਦੋਂ 90 ਲੱਖ ਰੁਪਏ ਦੀ ਕਾਰ ਸੀ ਤੇ ਹੁਣ ਚੈੱਕ ਕਰ ਲਓ ਬਈ ਜਿਹੜਾ ਰੇਟ ਤੁਹਾਨੂੰ ਆਪਾਂ ਦੇਤਾ।
ਜੀ ਹਾਂਜੀ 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 ਜੀ,
ਗੱਲ ਕਰੀਏ ਵੀ ਇੱਕ ਸਕੋਰਪੀਓ ਦੇ ਰੇਟ ਦੇ ਵਿੱਚ X5 ਮਿਲ ਰਹੀ ਹੈ ਕਾਰ ਆਪਾਂ ਨੂੰ ਬਈ।
ਸਿਰਫ 69,000 ਚੱਲੀ ਹੈ ਭਾਜੀ।
10-12 ਲੱਖ ਰੁਪਏ ਦੇ ਵਿੱਚ ਵਰਨਾ ਕਰੇਟਾ ਗੱਡੀਆਂ ਆਉਂਦੀਆਂ ਆਪਾਂ ਹਨਾ, ਆਪਣੇ ਲਵੇ ਹੁੰਦੀਆਂ ਸਾਰੇ ਮਿੱਤਰਾਂ ਲਵੇ, ਪਰ ਜਿਵੇਂ ਆਪਾਂ ਓਡੀ, BMW, Mercedes ਦਿਖਾਈ ਜਾਂਦੇ ਆਂਗੇ ਵੀ ਅਸੀਂ ਇੱਧਰ ਕਿਉਂ ਸ਼ਿਫਟ ਹੋਈਏ?
ਭਾਜੀ, ਐਕਚੁਅਲੀ ਨਾ ਕੀ ਹੈ ਕਿ ਵੀ ਜਿਹੜੀ ਵੀ ਆਪਾਂ ਕਾਰ ਯੂਜ਼ ਕਰਦੇ ਹਾਂ, ਆਪਾਂ ਲੈ ਕੇ ਨਾ ਰੋਡ ਤੇ ਚੜ੍ਹਦੇ ਹਾਂ ਕਾਰ ਨੂੰ, ਕਿਉਂਕਿ ਸੜਕ ਤੇ ਕਾਰਾਂ ਚੱਲਣੀਆਂ ਨੇ।
ਹਾਂਜੀ ਹਾਂਜੀ ਹਾਂ
ਸੋ ਉਹਦੇ 'ਚ ਫਰਕ ਕੀ ਹੈ ਕਿ ਤੁਸੀਂ ਕਿੰਨਾ ਹੀ ਨੋਟਿਸ ਕੀਤਾ ਹੋਣਾ ਕਿ ਕਾਰਾਂ ਰੋਡ ਤੇ ਚੱਲਦੀਆਂ ਨੇ, ਮਿਸ ਹੈਪਨਿੰਗਸ ਹੋ ਜਾਂਦੀਆਂ, ਐਕਸੀਡੈਂਟਸ ਵਗੈਰਾ ਹੋ ਜਾਂਦੇ ਆ।
ਹਾਂਜੀ ਹਾਂ।
ਹਰ ਇੱਕ ਚੀਜ਼ ਤੋਂ ਕੀਮਤੀ ਬੰਦੇ ਦੀ ਜਾਨ ਹੈ ਜੀ, ਸਭ ਤੋਂ ਕੀਮਤੀ ਬੰਦੇ ਦੀ ਜਾਨ ਹੈ।
ਓਕੇ।
ਸੋ ਜਿਹੜੀਆਂ ਵੀ ਤੁਸੀਂ ਇਹ ਵਰਨਾ, ਕਰੇਟਾ, ਬਰੀਜ਼ਾ ਵਗੈਰਾ ਕਾਰਾਂ ਦੇਖਦੇ ਹੋ, ਉਹਨਾਂ ਦੀ ਔਰ ਇਹਨਾਂ ਕਾਰਾਂ ਦੀ ਬਿਲਡ ਕੁਆਲਿਟੀ 'ਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ।
ਹੂੰ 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 ਹੂੰ
ਇੱਕ ਨਵੀਂ ਕਾਰ ਜਿਹੜੀ ਤੁਸੀਂ ਯੂਜ਼ ਕਰ ਰਹੇ ਹੋ ਜਾਂ ਤੁਸੀਂ ਜਿਹੜੀ ਤੁਸੀਂ ਦੱਸ ਰਹੇ ਹੋ, ਗੱਡੀ ਦਾ ਨਾਮ ਲੈ ਰਹੇ ਹੋ, ਉਹ 10, 12, 15, 18 ਲੱਖ ਰੁਪਏ ਦੀ ਕਾਰ ਨਵੀਂ ਆਉਂਦੀ ਹੈ।
ਹਾਂਜੀ ਹਾਂ।
ਇਹ 70 70, 80 80 ਲੱਖ ਰੁਪਏ ਦੀਆਂ ਕਾਰਾਂ ਨੇ, ਏਅਰ ਬੈਗਸ ਨਾਲ ਭਰੀਆਂ ਪਈਆਂ, 8 8, 9 9 ਏਅਰ ਬੈਗਸ ਕਾਰਾਂ ਦੇ ਵਿੱਚ ਹੁੰਦੇ ਆ।
ਹੂੰ ਹੂੰ ਹੂੰ
ਜਿਹੜੀ ਬਿਲਡ ਕੁਆਲਿਟੀ ਇਹਨਾਂ ਦੀ ਬਹੁਤ ਸੋਲਿਡ ਹੁੰਦੀ ਹੈ, ਸੇਫ ਹੁੰਦੀ ਹੈ।
ਹੂੰ
ਮੰਨ ਲਓ ਕੋਈ ਮਿਸ ਹੈਪਨਿੰਗ ਹੋ ਵੀ ਗਈ ਰੋਡ ਤੇ ਚੱਲਦੇ, ਰੱਬ ਨਾ ਕਰੇ ਕਿਸੇ ਨਾਲ ਵੀ ਹੋਵੇ, ਬਟ ਇਹ ਕਾਰਾਂ ਦੇ ਵਿੱਚ ਬੰਦਾ ਸੇਫ ਨਿਕਲ ਆਉਂਦਾ ਬਾਹਰ ਜੀ।
ਓਕੇ।
ਉਸ ਤੋਂ ਉੱਤੇ ਕੁਝ ਨਹੀਂ ਹੈ ਜੀ, ਜਾਨ ਤੋਂ ਉੱਤੇ ਕੁਝ ਨਹੀਂ ਹੈ।
ਹੂੰ
ਤੁਸੀਂ 10 12 ਲੱਖ ਖਰਚਣਾ ਹੈ, ਤੁਸੀਂ ਇੱਕ ਲਾਈਟ ਵੇਟਡ ਕਾਰ ਲੈ ਲੈਂਦੇ ਹੋ, ਕੋਈ ਡੈਮੇਜ ਹੋ ਜਾਂਦਾ ਤਾਂ ਬੰਦੇ ਦਾ ਨੁਕਸਾਨ ਹੋ ਜਾਂਦਾ।
ਹੂੰ
ਇਹਨਾਂ ਕਾਰਾਂ ਦੇ ਬੰਦੇ ਨੁਕਸਾਨ ਹੋਣ ਦੇ ਚਾਂਸ ਕੋਈ ਨਹੀਂ ਹੈ ਜੀ। ਤੁਸੀਂ ਕਿੰਨੀ ਵਾਰੀ ਕਿਤੇ ਵੀ ਦੇਖ ਲਓ, ਕੋਈ ਵੀਡੀਓ ਦੇਖਣੀ ਹੈ ਜਾਂ ਕੁਝ ਵੀ ਤੁਸੀਂ ਨਿਊਜ਼ ਦੇਖੀ ਹੈ, ਇਹਨਾਂ ਕਾਰਾਂ ਦੇ ਵਿੱਚ ਬੰਦਾ ਸੇਫ ਬਾਹਰ ਆ ਜਾਂਦਾ ਜੀ, ਕੁਝ ਨਹੀਂ ਹੁੰਦਾ, ਜਾਨ ਤੋਂ ਉੱਤੇ ਕੁਝ ਨਹੀਂ ਹੈ।
ਹੂੰ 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 ਹੂੰ
ਮੈਂ ਤਾਂ ਇਹ ਚਾਹੁੰਦਾ। ਬਾਕੀ ਰਹਿ ਗਈ ਗੱਲ ਇਹ ਗੱਡੀ ਦੀ ਮੇਨਟੇਨੈਂਸ, ਇਹਨਾਂ ਗੱਡੀਆਂ ਦੀ ਮੇਨਟੇਨੈਂਸ ਉਹਨਾਂ ਗੱਡੀਆਂ ਨਾਲੋਂ ਘੱਟ ਹੁੰਦੀ ਹੈ ਭਾਜੀ, ਕਿਉਂਕਿ ਗੱਡੀਆਂ ਖਰਾਬ ਹੀ ਨਹੀਂ ਹੁੰਦੀਆਂ।
ਹੂੰ ਹੂੰ ਹਾਂ ਹਾਂ ਹਾਂ।
ਜੇ ਤੁਸੀਂ ਟਾਈਮ ਟੂ ਟਾਈਮ ਗੱਡੀ ਨੂੰ ਸਰਵਿਸ ਕਰਾਉਂਦੇ ਰਹੇ ਤੇ ਗੱਡੀ ਖਰਾਬ ਨਹੀਂ ਹੁੰਦੀ। ਜਿਵੇਂ ਕਹੀਏ ਨਾ, ਆਪਣੇ ਬੱਚੇ ਵੱਲ ਧਿਆਨ ਰੱਖੋ, ਬੱਚਾ ਵਿਗੜਦਾ ਨਹੀਂ ਹੈ, ਇਹਨਾਂ ਵੱਲ ਧਿਆਨ ਰੱਖੋ, ਇਹ ਵੀ ਨਹੀਂ ਵਿਗੜਦੀਆਂ।
ਹੂੰ ਹੂੰ ਸਹੀ ਗੱਲ ਹੈ, ਇਹ ਵੀ ਬੱਚਿਆਂ ਵਾਂਗੂ ਪਾਲਣੀਆਂ ਪੈਂਦੀਆਂ ਨੇ ਵੀ ਇਹ ਚੀਜ਼ਾਂ।
ਬਿਲਕੁਲ ਹਾਂ, ਬਸ ਤੁਸੀਂ ਇਹਦਾ ਸਰਵਿਸ ਟਾਈਮ ਟੂ ਟਾਈਮ ਕਰਦੇ ਰਹੋ ਭਾਜੀ, ਖਰਾਬ ਹੀ ਨਹੀਂ ਹੁੰਦੀਆਂ ਗੱਡੀਆਂ ਭਾਜੀ, ਬਿਲਕੁਲ ਨਹੀਂ ਹੁੰਦੀਆਂ ਜੀ।
ਠੀਕ ਹੈ ਵੀਰੇ। ਲਓ ਬਾਈ, ਹਨਾ ਵੀ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਅਵੇਅਰਨੈਸ ਹੀ ਇੱਕ ਤਰੀਕੇ ਦੀ ਗੱਲ ਕਰਾਂ ਵੀ ਟੂ ਮੱਚ ਬਿਲਡ ਕੁਆਲਿਟੀ ਹੁੰਦੀ ਹੈ, ਬਹੁਤ ਸੋਹਣੀ ਬਿਲਡ ਕੁਆਲਿਟੀ ਹੁੰਦੀ ਹੈ ਗੱਡੀਆਂ ਦੀ, ਸੇਫਟੀ ਬਹੁਤ ਹੈ।
ਸੇਫਟੀ ਬਹੁਤ ਹੈ ਜੀ ਇਹਨਾਂ ਕਾਰਾਂ ਦੀ ਜੀ।
ਇੱਕ ਸੈਕਿੰਡ ਇੱਕ ਗੱਲ ਕਰੀਏ ਆਪਾਂ ਹਨਾ, ਉਹ ਲੋਕ ਉਹਨੂੰ ਫਸਟ ਪ੍ਰੈਫਰੈਂਸ ਤੇ ਲੈਂਦੇ ਨੇ, ਇੱਕ ਸਟੇਟਸ ਸਿੰਬਲ ਵੀ ਹੁੰਦਾ।
ਭਾਈ ਤੁਹਾਡਾ ਸਟੇਟਸ ਵੱਧਦਾ ਹੈ ਕਾਰ ਦਾ, ਤੁਹਾਨੂੰ ਤੁਹਾਡੀ ਗਰੋਥ ਪਤਾ ਲੱਗਦੀ ਹੈ ਵੀ ਤੁਸੀਂ ਤਰੱਕੀ ਕਰ ਰਹੇ ਹੋ, ਕੁਝ ਕਮਾ ਰਹੇ ਹੋ, ਕੁਝ ਬਣਾ ਰਹੇ ਹੋ।
ਹਾਂ ਹਾਂ।
ਤੁਸੀਂ ਵੱਡੀ ਕਾਰ ਲਿੱਤੀ ਹੈ, ਲਗਜ਼ਰੀ ਕਾਰ ਸ਼ਿਫਟ ਕਰ ਰਹੇ ਹੋ, ਤੁਹਾਡੀ ਗਰੋਥ ਵੀ ਦਿਖਣੀ ਚਾਹੀਦੀ ਹੈ ਭਾਜੀ।
ਹੂੰ ਹੂੰ ਸਹੀ ਗੱਲ ਹੈ।
ਆਪਣੇ ਆਪ ਨੂੰ ਇੱਕ ਰਿਵਾਰਡ ਦੇ ਤਰ੍ਹਾਂ ਤੁਸੀਂ ਕਾਰ ਲੈ ਕੇ ਦਿਓ ਕਿ ਵੀ ਹਾਂ, ਮੈਂ ਕੰਮ ਕੀਤਾ, ਮੈਂ ਮਰਸੀਡੀਜ਼ ਲੈਣੀ ਹੈ, ਮੈਂ BMW ਲੈਣੀ ਹੈ, ਮੇਰਾ ਟਾਰਗੇਟ ਹੈ।
ਹਾਂ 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 ਹਾਂ, ਇਹ ਟਾਰਗੇਟ ਹੈ।
ਟਾਰਗੇਟ ਲੈਣੇ ਚਾਹੀਦੇ ਸਗੋਂ ਇਹਨਾਂ ਚੀਜ਼ਾਂ ਦਾ, ਟਾਰਗੇਟ ਕਰਕੇ ਲਓ, ਖਰੀਦੋ ਨਾ ਗੱਡੀਆਂ ਨੂੰ, ਕਿਵੇਂ ਪਤਾ ਲੱਗੂ ਤੁਸੀਂ ਕੁਝ ਕਰ ਰਹੇ ਹੋ, ਨਹੀਂ ਕਰ ਰਹੇ ਹੋ।
ਹਾਂ ਹਾਂ, ਸਹੀ ਗੱਲ ਹੈ। ਹੂੰ। ਲਓ ਅੱਜ ਅਗਲੀ ਆ ਗਈ ਆਪਣੇ ਲਵੇ ਮਰਸੀਡੀਜ਼ ਦੀ।
ਦੇਖੋ, ਸਾਡਾ ਕੰਮ ਕਾਰ ਸੇਲ ਦਾ ਜ਼ਰੂਰ ਹੈਗਾ, ਬਟ ਸਾਡੀ ਕੋਸ਼ਿਸ਼ ਇਹ ਵੀ ਰਹਿੰਦੀ ਹੈ ਕਿ ਵੀ ਕੋਈ ਵੀ ਆਪਣੇ ਕੋਲ ਆਵੇ ਤੇ ਕਾਰ ਲੈ ਕੇ ਜਾਵੇ, ਵੀ ਕਾਰ ਵੀ ਅੱਛੀ ਦਈਏ ਤੇ ਪ੍ਰਾਈਸ ਵੀ ਬਹੁਤ ਵਧੀਆ ਦਈਏ, ਤਾਂ ਕਿ ਉਹਦਾ ਸ਼ੌਂਕ ਵੀ ਪੂਰਾ ਹੋਵੇ ਤੇ ਸਾਡਾ ਕੰਮ ਵੀ ਚੱਲਦਾ ਰਹੇ।
ਹਾਂ ਹਾਂਜੀ ਹਾਂ ਹਾਂਜੀ ਹਾਂ। ਹੂੰ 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 ਹੂੰ
ਠੀਕ ਹੈ, ਛੋਟੇ ਮਾਰਜਨ ਤੇ ਆਪਾਂ ਕਰ ਦਿੰਦੇ ਹਾਂ। ਹੁਣ ਇਸ ਕਾਰ ਦੀ ਗੱਲ ਕਰਦੇ ਹਾਂ, ਇਹਦਾ ਤੁਹਾਨੂੰ ਪ੍ਰਾਈਸ ਦਿੱਤਾ ਸੀ ਬਹੁਤ ਸ਼ਾਨਦਾਰ, ਉਹ ਪ੍ਰਾਈਸ ਦੀ ਗੱਡੀ ਨਹੀਂ ਮਿਲ ਸਕਦੀ।
ਨਹੀਂ ਮਿਲਦੀ।
ਹੁਣ ਇਹ ਵੀ ਮੈਂ ਐਸਾ ਹੀ ਕੁਝ ਪ੍ਰਾਈਸ ਦੇਣ ਵਾਲਿਆ, ਲੱਭ ਲੱਭ ਕੇ ਮਰ ਜਾਓ ਤੁਸੀਂ, ਇਸ ਪ੍ਰਾਈਸ ਦੀ ਗੱਡੀ ਨਹੀਂ ਮਿਲੇਗੀ।
ਹਾਏ ਹਾਏ।
ਇਹ ਮਾਡਲ 2014 ਦਾ ਜੀ ਕਾਰ ਦਾ, ਠੀਕ ਹੈ, ਤੇ ਇਹਦਾ ਹਰਿਆਣਾ ਦਾ ਰਜਿਸਟ੍ਰੇਸ਼ਨ ਹੈ।
ਹਾਂਜੀ ਹਾਂਜੀ ਹਾਂਜੀ।
ਮੇਰੇ ਕੋਲ ਸਿਰਫ ਇੱਕੋ ਇੱਕ ਕਾਰ ਇਹ ਖੜੀ ਹੈ ਜਿਹਦਾ ਓਨਰ ਸੀਰੀਜ਼ ਸੈਕਿੰਡ ਹੈ।
ਓਕੇ।
ਇੱਕੋ ਹੀ ਗੱਡੀ ਹੈ ਜਿਹੜੀ ਸੈਕਿੰਡ ਓਨਰ ਹੈ। ਕੋਈ ਗੱਡੀ ਬਹੁਤ ਸੋਹਣੀ ਸੀ ਤਾਂ ਮੈਨੂੰ ਲੈਣੀ ਪੈ ਗਈ, ਔਰ ਪ੍ਰਾਈਸ ਬੜਾ ਸ਼ਾਨਦਾਰ ਦਊਂਗਾ ਜੇ ਸੈਕਿੰਡ ਓਨਰ ਕਾਰ ਹੈ ਤਾਂ।
ਹੂੰ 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 ਠੀਕ ਹੈ।
ਇਹ ਵੀ ਮਰਸੀਡੀਜ਼ ਦਾ ML 250 ਹੈ।
ਹਾਂਜੀ ਹਾਂਜੀ
ਸਾਰੀ ਗੱਡੀ ਦੇਖੋ ਨਵੀਂ ਪਈ ਹੈ ਕਾਰ, ਕਿਤੋਂ ਕੋਈ ਲੱਗੀ ਵੱਜੀ ਨਹੀਂ, ਕੋਈ ਪੇਂਟ ਨਹੀਂ, ਠੀਕ ਹੈ।
ਹਾਂਜੀ ਹਾਂਜੀ।
ਬੰਪਰ ਸ਼ੰਪਰ ਰੀਪੇਂਟ ਹੈ ਕਾਰ ਦੇ, ਬਾਕੀ ਬਾਡੀ ਲਾਈਨ ਵੱਲੋਂ ਬਿਲਕੁਲ ਨਵੀਂ ਹੈ।
ਓਕੇ।
ਅੰਦਰੋਂ ਇੰਟੀਰੀਅਰ ਸਿਲਵਰ ਕਲਰ ਦੇ ਵਿੱਚ, ਹਮੇਸ਼ਾ ਨਾ ਬਲੈਕ ਕਲਰ ਦਾ ਆਉਂਦਾ ਹਰ ਗੱਡੀ ਦਾ, ਤੇ ਇਹਦਾ ਵੀ ਅੰਦਰੋਂ ਇੰਟੀਰੀਅਰ ਬਲੈਕ ਕਲਰ ਦਾ, ਸਨਰੂਫ ਵਾਲਾ ਮਾਡਲ ਹੈ, ਡੀਜ਼ਲ ਹੈ ਤੇ ਆਟੋਮੈਟਿਕ ਹੈ।
ਹਾਂਜੀ। ਹੂੰ।
ਗੱਡੀ ਚੱਲੀ ਹੋਈ ਹੈ 84,000 ਕਿਲੋਮੀਟਰ, ਮਤਲਬ ਬਹੁਤ ਹੀ ਸੋਹਣੀ ਚੱਲੀ ਹੋਈ ਹੈ।
ਓਕੇ ਜੀ।
ਤੁਸੀਂ ਚਲਾਓਗੇ ਤਾਂ ਤੁਹਾਨੂੰ ਸਵਾਦ ਆ ਜਾਏਗਾ ਗੱਡੀ ਦਾ।
ਓਕੇ ਜੀ।
ਔਰ ਖੁੱਲੀ ਡੁੱਲੀ ਕਾਰ ਹੈ, ਸੇਮ ਜਿੱਦਾਂ ਇਹ ਖੁੱਲੀ ਡੁੱਲੀ ਕਾਰ ਅੰਦਰੋਂ ਬੈਠ ਕੇ, ਉਵੇਂ ਹੀ ਮਰਸੀਡੀਜ਼ ਹੈ।
ਹੂੰ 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 ਠੀਕ ਹੈ।
ਜਿਹੜਾ ਬੰਦਾ ਇਸ ਚੀਜ਼ ਦਾ, ਇਸ ਲੋਗੋ ਦਾ ਦੀਵਾਨਾ ਹੈ, ਉਹ ਮਰਸੀਡੀਜ਼ ਹੀ ਲੈ ਕੇ ਜਾਊਗਾ, ਦੂਜੀ ਗੱਡੀ ਲੈ ਕੇ ਨਹੀਂ ਜਾ ਸਕਦਾ, ਹਨਾ?
ਹੂੰ ਹੂੰ ਸਹੀ ਗੱਲ ਹੈ ਜੀ।
ਇਹ ਬ੍ਰਾਂਡ ਹੀ ਡਿਫਰੈਂਟ ਹੈ। ਹੁਣ ਰਹਿ ਗਈ ਪ੍ਰਾਈਸ ਵਾਲੀ ਗੱਲ।
ਇਹ ਤਾਂ ਹਾਂ ਹਾਂ ਹਾਂ
14 ਮਾਡਲ ਗੱਡੀ ਮਾਰਕੀਟ ਦੇ ਵਿੱਚ ਜਿਹੜੀ ਇਹ ਵਾਲੀ ਹੈ, 15.5 16 ਲੱਖ ਰੁਪਏ ਦੀ ਮਿਲਦੀ ਹੈ।
ਹਾਂ ਹਾਂ ਹਾਂਜੀ।
ਹੁਣ ਆਪਾਂ ਤੁਹਾਨੂੰ ਸਪੈਸ਼ਲ ਪੈਸੇ ਵੀ ਛਡਾਣੇ ਆ ਔਰ ਗੱਡੀ ਵਧੀਆ ਦੇਣੀ ਹੈ।
ਹੂੰ ਹੂੰ 13.5 ਲੱਖ ਰੁਪਏ।
13.5 ਲੱਖ ਰੁਪਏ ਦੀ ਮੇਰੇ ਤੋਂ ਕਾਰ ਲੈ ਜਾਓ। 13.5 ਲੱਖ ਰੁਪਏ ਦੀ ਮੈਂ ਡਿਮਾਂਡ ਕਰਦਾ ਜੀ।
ਉਹ 'ਚ ਵੀ ਕਿਤੇ।
ਆਓ, ਬੈਠੋ, ਗੱਡੀ ਚਲਾ ਕੇ ਦੇਖੋ, ਭਰਾਵਾਂ ਵਾਂਗੂ ਬੈਠ ਕੇ ਮੇਰੇ ਨਾਲ ਸੌਦਾ ਕਰੋ, ਮੈਂ ਤੁਹਾਨੂੰ ਹੋਰ ਘੱਟ ਕਰਕੇ ਗੱਡੀ ਦਊਂਗਾ।
ਹੂੰ ਹੂੰ ਠੀਕ ਹੈ, ਲੈ ਬਈ ਹਨਾ, ਠੀਕ ਹੈ।
ਹੋਰ ਦੱਸੋ, ਠੀਕ ਹੈ? ਪ੍ਰਾਈਸ ਆਪਾਂ ਉਸ ਟਾਈਮ ਡਿਸਕਲੋਜ਼ ਕਰਾਂਗੇ। ਜੀ ਜੀ ਜੀ
ਤੇ ਇੱਕ ਗੱਲ ਮੈਂ ਹੋਰ ਕਰਾਂ ਬਈ ਹਨਾ, ਸਕਸੈਸ ਰੇਟ ਹੁੰਦਾ ਕਿਸੇ ਵੀ ਚੀਜ਼ ਦਾ ਬਈ ਹਨਾ, ਆਪਾਂ ਕਿਸੇ ਮਾਰਕੀਟ 'ਚ ਹੁੰਦੇ ਆਂਗੇ, ਇੱਕ ਬੰਦੇ ਦਾ ਹਰੇਕ ਦਾ ਨਾ ਸਕਸੈਸ ਰੇਟ ਬਣਦਾ ਹੁੰਦਾ ਵੀ ਯਾਰ ਸਕਸੈਸ ਰੇਟ ਕਿੰਨਾ ਕੁ ਹੁੰਦਾ ਜੇ ਕੋਈ ਬੰਦਾ ਆ ਜੇ ਉਰੇ।
ਜੀ।
ਮੰਨ ਕੇ ਚਲੋ ਅਗਰ ਤੁਸੀਂ ਆਨੇ ਆਂਗੇ, ਤੁਸੀਂ ਤੁਹਾਡੇ 99% ਹੈਗੇ ਨੇ ਬਈ ਹਨਾ, ਤੁਹਾਡਾ ਬਜਟ ਓਨਾ ਕੁ ਹੋਣਾ ਚਾਹੀਦਾ ਵੀ ਉਰੋਂ ਤੁਸੀਂ ਕਾਰ ਲੈ ਕੇ ਹੀ ਜਾਓਗੇ।
ਤੁਸੀਂ ਦਿਲ ਤੋਂ ਗੱਡੀ ਲੈਣ ਮੇਰੇ ਕੋਲ ਆ ਜਾਓ, ਤੁਹਾਨੂੰ ਖਾਲੀ ਨਹੀਂ ਮੁੜਨ ਦਿੰਦਾ ਜੀ ਮੈਂ,
ਹਾਂ, ਤੁਹਾਨੂੰ ਖਾਲੀ ਨਹੀਂ ਮੁੜਨ ਦਿੰਦੇ ਵੀ, ਮਤਲਬ ਵੀ ਸਕਸੈਸ ਰੇਟ ਇੰਨਾ ਕੁ ਹੈ, ਉਰੋਂ ਤੁਸੀਂ ਖਾਲੀ ਹੱਥ ਨਹੀਂ ਜਾਓਗੇ ਕਦੇ ਵੀ ਨਹੀਂ।
ਦੇ ਕੇ ਭੇਜਾਂਗਾ ਜੀ। ਜੀ,
ਠੀਕ ਹੈ, ਇੱਕ ਵਾਰ ਕਾਰ ਲੈ ਕੇ ਤੁਸੀਂ 100 ਬੰਦਿਆਂ ਨੂੰ ਕਹੋਗੇ ਵੀ ਗੱਡੀ ਲੈਣੀ ਹੈ ਤਾਂ ਉੱਥੇ ਲਓ।
ਤੁਸੀਂ ਕਾਰਾਂ ਨਹੀਂ ਨਿੰਦ ਕੇ ਜਾ ਸਕਦੇ ਜੀ, ਸਿੱਧੀ ਜਿਹੀ ਗੱਲ ਹੈ। ਤੁਸੀਂ ਕਾਰਾਂ ਨੂੰ ਐਂ ਨਹੀਂ ਕਹਿ ਸਕਦੇ ਵੀ ਕਾਰਾਂ ਚੰਗੀਆਂ ਨਹੀਂ ਹੈਗੀਆਂ।
ਹਾਂ
ਤੁਹਾਡਾ ਬਜਟ ਨਾ ਬਣੇ, ਤੁਹਾਡੇ ਮਰਜ਼ੀ ਦੀ ਗੱਡੀ ਨਾ ਹੋਵੇ, ਅਲੱਗ ਚੀਜ਼ ਹੈ, ਲੇਕਿਨ ਤੁਸੀਂ ਕਾਰ ਨਿੰਦ ਕੇ ਨਹੀਂ ਜਾਓਗੇ ਵੀ ਭਾਜੀ ਕਾਰ ਅੱਛੀ ਨਹੀਂ ਸੀ।
ਹਾਂ ਹਾਂ, ਵੀ ਕਾਰ ਵਧੀਆ ਦੀ ਵੀ ਬਸ ਉੱਥੇ ਜਿਹੜੀ ਅਸੀਂ ਲੈਣ ਗਏ ਸੀ ਉਹ ਨਹੀਂ ਹੈਗੀ ਦੀ ਹਾਲ ਦੀ ਘੜੀ।
ਮਤਲਬ ਅਸੀਂ ਗੱਡੀ ਖਰੀਦਣ ਲੱਗੇ, ਗੱਡੀ ਨੂੰ ਤਿਆਰ ਕਰਨ ਲੱਗੇ ਪੂਰੀ ਜਾਨ ਲਾ ਦਿੰਦੇ ਆ ਜੀ, ਵੀ ਜੇ ਕਸਟਮਰ ਨੇ ਨੁਕਸ ਕੱਢਤਾ ਗੱਡੀ ਚੋਂ ਤਾਂ ਸਾਡਾ 25 ਸਾਲ ਦਾ ਤਜਰਬਾ ਜ਼ੀਰੋ ਹੋਊਗਾ ਜੀ।
ਹਾਂ। ਹੂੰ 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 ਹਾਂ, ਸਹੀ ਗੱਲ।
ਠੀਕ ਹੈ
ਹਾਂ, ਇਹ ਸਭ ਤੋਂ ਵੱਡੀ ਗੱਲ ਆ, ਮਾਰਕੀਟ ਦੇ ਵਿੱਚ ਬਾਈ ਹੋਰਾਂ ਨੂੰ 25 ਸਾਲ ਹੋ ਗਏ।
ਜੀ।
ਹੁਣ 25 ਸਾਲ ਦੇ ਵਿੱਚ ਬਾਈ ਹੋਰਾਂ ਨੇ ਕੀ ਕੁਛ ਦੇਖਿਆ, ਕੀ ਕੁਛ ਕਰਿਆ, ਉਹ ਸਾਰਾ ਤੁਹਾਡੇ ਸਾਹਮਣੇ ਆ। ਦੇਖੋ ਬਈ ਹਨਾ, ਵੀ ਇੰਨੀ ਵਧੀਆ ਚੀਜ਼ ਪ੍ਰੈਜ਼ੈਂਟ ਕਰੀ ਆ 25 ਸਾਲ ਬਾਅਦ ਤੁਹਾਡੇ ਸਾਹਮਣੇ ਕਿ ਸ਼ੋਰੂਮ ਦੀਆਂ ਕਾਰਾਂ ਵੀ ਜਿਹੜੀਆਂ ਬਈ ਹਨਾ ਕਿਤੇ ਕਿਤੇ ਫਿੱਕੀਆਂ ਪੈ ਜਾਂਦੀਆਂ ਬਈ, ਇਹੋ ਜਿਹੀ ਕੰਡੀਸ਼ਨ ਦੀਆਂ ਕਾਰਾਂ।
ਭਾਜੀ ਅਸੀਂ ਕੰਟੈਸਾ, ਮੈਜ਼ਡਰਾਂ ਉਹਨਾਂ ਕੰਮਾਂ ਤੋਂ ਸ਼ੁਰੂ ਕੀਤਾ, ਊਨੋ ਗੱਡੀ ਦਾ ਨਾਮ ਵੀ ਨਹੀਂ ਸੁਣਿਆ ਕਈ ਜਨਰੇਸ਼ਨਾਂ ਨੇ ਤਾਂ, ਹਨਾ।
ਹਾਂਜੀ ਹਾਂਜੀ ਹਾਂਜੀ।
ਓਮਨੀ ਵੈਨਾਂ ਵੇਚੀਆਂ, ਸਭ ਕੁਝ ਕੀਤਾ ਜੀ, ਉਹ ਵੇਚ ਤੇ ਹੌਲੀ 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 ਇਸ ਕੰਮ ਤੱਕ ਇੱਥੇ ਤੱਕ ਪਹੁੰਚੇ ਹਾਂ ਅਸੀਂ
ਹੂੰ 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 ਦੇਖੋ ਬਈ ਹਨਾ, ਐਪਰੀਸ਼ੀਏਟ ਕਰਨਾ ਬਣਦਾ ਬਈ ਹਨਾ।
ਜੀ।
ਜਿਹੜੇ ਭਾਈ ਹਨਾ ਸਪੋਰਟ ਕਰਦੇ ਨੇ, ਉਹਨਾਂ ਦਿਲੋਂ ਧੰਨਵਾਦ ਆ। ਜਿਹੜੇ ਬਾਈ ਪਹਿਲੀ ਵਾਰ ਦੇਖ ਰਹੇ ਨੇ ਉਹ ਜਲਦੀ ਤੋਂ ਜਲਦੀ ਵਿਜ਼ਿਟ ਕਰ ਲਿਓ। ਹੁਣ ਇਹ
ਫੀਏਟ ਪਦਮਨੀ ਦਾ ਕਿਸੇ ਨੇ ਨਾਮ ਵੀ ਨਹੀਂ ਸੁਣਿਆ ਹੋਣਾ, ਅਸੀਂ ਉਹ ਵੀ ਵੇਚੀਆਂ, ਉਹ ਵੀ ਵੇਚੀਆਂ ਅਸੀਂ ਜੀ।
ਸਹੀ ਗੱਲ, ਮੈਂ ਵੀ ਨਹੀਂ ਸੁਣਿਆ ਜੀ।
ਆਹ ਹੁਣ ਇੱਕ ਸਪੈਸ਼ਲ ਗੱਡੀ ਹੈ ਭਾਜੀ, ਤੁਹਾਨੂੰ ਦੱਸਿਆ ਸੀ ਮੈਂ ਲਾਸਟ ਕੋਈ ਗੱਡੀ ਸਪੈਸ਼ਲ ਦਿਖਾਊਂਗਾ।
ਹਾਂ, ਹਾਂਜੀ। ਹੂੰ ਹੂੰ
ਇਹਦੇ ਨਾਲ ਦੀ ਭਾਜੀ ਕਾਰ ਮਿਲੇਗੀ ਹੀ ਨਹੀਂ, ਲੱਭੇਗੀ ਹੀ ਨਹੀਂ, ਕਿਸੇ ਕੋਲ ਵੀ ਨਹੀਂ ਮਿਲਣੀ ਹੈ।
ਹੂੰ ਹੂੰ ਹੂੰ
ਇਹ 2019 ਮਾਡਲ ਦਾ X1 ਦਾ M sport model ਹੈ ਭਾਜੀ।
ਓਕੇ ਓਕੇ।
ਬੜੀ ਰੇਅਰ ਗੱਡੀ ਹੈ, ਬਹੁਤ ਹੀ ਰੇਅਰ ਗੱਡੀ।
ਅੱਛਾ, ਇਹਦੇ ਵਿੱਚ ਵੀ ਐਮ ਸਪੋਰਟ ਆਉਂਦੀ ਹੈ।
ਐਮ ਸਪੋਰਟ ਹੈ, ਨਵੀਂ ਵੀ ਮਹਿੰਗੀ ਹੈ ਜੀ, ਇਹਦਾ ਅਲੋਏ ਬਿਲਕੁਲ ਡਿਫਰੈਂਟ ਆਉਂਦਾ ਦੂਜੀ ਗੱਡੀ ਨਾਲੋਂ, ਠੀਕ ਹੈ।
ਹੂੰ ਹੂੰ ਹੂੰ
ਅੰਦਰੋਂ ਤੁਸੀਂ ਦਿਖਾਓਗੇ ਇੰਟੀਰੀਅਰ, ਇਹਦੀਆਂ ਸੀਟਸ ਦੂਸਰੀ ਗੱਡੀ ਨਾਲੋਂ ਟੋਟਲੀ ਡਿਫਰੈਂਟ ਆਉਂਦੀ ਹੈ, ਕਿਉਂਕਿ ਇਹਦੇ ਸੀਟਸ ਦੇ ਵਿੱਚ ਜਿਹੜਾ ਨਾ ਥਾਈ ਰੈਸਟ ਆ ਜਾਂਦਾ।
ਹਾਂਜੀ ਹਾਂ, ਹਾਂਜੀ ਹਾਂ।
ਸਟੀਅਰਿੰਗ ਦਿਖਾਓਗੇ, ਸਟੀਅਰਿੰਗ ਇਹਦਾ ਜਿਹੜਾ ਸਪੋਰਟਸ ਵਾਲਾ, ਪੈਡਲ ਸ਼ਿਫਟ ਵੀ ਆਉਂਦਾ, ਪੈਨਾਰੋਮਿਕ ਰੂਫ ਦੂਜੀ ਗੱਡੀ 'ਚ ਵੀ ਆਉਂਦਾ, ਇਹਦੇ ਵਿੱਚ ਵੀ ਹੈਗਾ।
ਹੂੰ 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 ਇਹ ਸੀਟ ਵੈਂਟੀਲੇਸ਼ਨ ਹੁੰਦੀ ਆ ਅਗਲੀ ਪਿਛਲੇ ਸਾਰੇ?
ਨਹੀਂ, ਵੈਂਟੀਲੇਟਡ ਨਹੀਂ ਆਉਂਦੀਆਂ ਸਰ ਸੀਟਸ ਇਹਦੀਆਂ, ਬਟ ਇਹਦੀਆਂ ਐਡਜਸਟੇਬਲ ਸੀਟਸ ਹੈ, ਮਤਲਬ ਥਾਈ ਰੈਸਟ ਵਾਲੀ ਸੀਟਸ ਆ ਜਾਂਦੀਆਂ।
ਓਕੇ
ਤੁਹਾਡਾ ਪੈਡਲ ਸ਼ਿਫਟਰ ਆ ਜਾਂਦਾ ਹੈ ਔਰ ਐਮ ਸਪੋਰਟ ਦਾ ਬੰਪਰ ਡਿਫਰੈਂਟ, ਪਿਛਲਾ bumper different, headlights, fog lights, grill totally ਅਲੱਗ ਆ ਜਾਂਦੀ ਹੈ ਕਾਰ ਦੀ।
ਓਕੇ ਓਕੇ ਓਕੇ। ਹੂੰ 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 ਹੂੰ
ਮਤਲਬ ਐਮ ਜਿਹੜੀ ਕਾਰ ਹੈ ਉਹ ਆਪਣੇ ਆਪ 'ਚ ਇੱਕ ਡਿਫਰੈਂਟ ਲੁੱਕ ਹੈ, ਰੋਡ ਤੇ ਚੱਲਦੀ ਹੈ, ਇਹਦੀ ਅਪੀਅਰੈਂਸ ਹੀ ਅਲੱਗ ਹੁੰਦੀ ਹੈ ਭਾਜੀ, ਮਤਲਬ ਦਿਖਦਾ ਹੈ ਕੁਝ ਸਪੈਸ਼ਲ ਗੱਡੀ ਲੈ ਕੇ ਜਾ ਰਹੇ ਹੋ।
ਹਾਂਜੀ। ਹੂੰ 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 ਓਕੇ।
ਪ੍ਰਾਈਸ ਲੇਕਿਨ ਮੈਂ ਤੁਹਾਨੂੰ ਘੱਟ ਦਊਂਗਾ। 2019 ਮਾਡਲ ਕਾਰ ਜਿਹੜੀ ਸਿੰਪਲ ਗੱਡੀ ਆਉਂਦੀ ਹੈ, ਉਹਦਾ ਪ੍ਰਾਈਸ ਹੈਗਾ ਮਾਰਕੀਟ 24 ਲੱਖ ਰੁਪਇਆ, 23.5 24 ਲੱਖ ਰੁਪਇਆ।
ਹੂੰ ਹੂੰ 24 ਲੱਖ ਰੁਪਏ।
ਹੁਣ ਆ ਗਈ ਐਮ ਸਪੋਰਟ, ਨਵੀਂ ਕਾਰ 12 ਲੱਖ ਰੁਪਏ ਮਹਿੰਗੀ ਹੈ ਦੂਜੀ ਗੱਡੀ ਨਾਲੋਂ, ਠੀਕ ਹੈ, ਤੇ ਗੱਡੀ ਉਹਦੇ ਨਾਲੋਂ ਮਹਿੰਗੀ ਹੋਣੀ ਚਾਹੀਦੀ ਹੈ।
ਹਾਂਜੀ। ਓਕੇ। ਹਾਂਜੀ ਹਾਂ।
2019 ਮਾਡਲ ਗੱਡੀ ਹੈ, ਸਿੰਗਲ ਹੈਂਡ ਚੱਲੀ ਹੈ, ਨੰਬਰ ਬਹੁਤ ਸੋਹਣਾ ਹੈ, ਹਿਮਾਚਲ ਦਾ ਨੰਬਰ ਹੈ ਕਾਰ ਦਾ।
ਹੂੰ ਹੂੰ
ਮੈਂ ਤੁਹਾਨੂੰ ਪ੍ਰਾਈਸ ਦਊਂਗਾ ਸਿਰਫ ਔਰ ਸਿਰਫ 23 ਲੱਖ ਰੁਪਇਆ।
23 ਲੱਖ ਰੁਪਇਆ, ਸੇਮ ਪ੍ਰਾਈਸ ਹੈ।
ਔਰ ਦੂਜੀ ਗੱਲ, 23 ਲੱਖ ਦਾ ਮੈਂ ਰੇਟ ਦਿੱਤਾ, ਆਓਗੇ ਗੱਡੀ ਦੇਖੋਗੇ, ਪਸੰਦ ਕਰੋਗੇ, ਮਾਣ ਤਾਣ ਹੋਰ ਕੀਤਾ ਜਾਊਗਾ, ਖਾਲੀ ਜਾਣ ਨਹੀਂ ਦਊਂਗਾ।
ਓਕੇ।
ਸਿੰਗਲ ਹੈਂਡ ਚੱਲੀ ਹੋਈ ਹੈ, ਫੁੱਲ ਇੰਸ਼ੋਰਡ ਹੈ, ਦੋਨੋਂ ਚਾਬੀਆਂ, ਬੈਗ, ਬੁੱਕਲੈਟ, ਐਵਰੀਥਿੰਗ ਨਾਲ ਮਿਲੇਗਾ ਔਰ ਸਾਰੀ ਹੀ ਕਾਰ ਓਰੀਜਨਲ ਹੈ ਜੀ ਇਹ।
ਹੂੰ ਹਾਂਜੀ,
ਸਾਰੀ ਕਾਰ ਓਰੀਜਨਲ ਹੈ, ਕਿਤੋਂ ਕੋਈ ਚੀਜ਼ ਰੀਪੇਂਟ ਨਹੀਂ ਹੈ, ਕੋਈ ਛੋਟੇ ਪੈਸੇ ਦੀ ਵੀ ਕਮੀ ਨਹੀਂ ਪੂਰੀ ਕਾਰ ਦੇ ਵਿੱਚ ਜੀ।
ਠੀਕ ਹੈ, ਓਕੇ। ਲਓ ਜੀ ਬਾਈ ਹਨਾ, ਚੈੱਕ ਕਰ ਲਿਓ ਬਾਈ ਮਿੱਤਰੋ। ਬਾਕੀ ਡਿਪੈਂਡ ਕਰਦਾ ਤੁਹਾਡੇ ਤੇ ਬਈ ਹਨਾ, ਹੁਣ ਆਉਣਾ ਕਦੋਂ ਤੁਹਾਨੇ, ਕਿਹੜੀ ਕਾਰ ਲੈਣੀ ਆ, ਕਿਹੋ ਜਿਹੀ ਕਾਰ ਲੈਣੀ ਆ।
ਜੀ
ਬਾਕੀ ਬਾਈ ਹੋਰਾਂ ਲਵੇ ਸਾਰੇ ਤਰ੍ਹਾਂ ਜਿੱਡੀ ਮਰਜ਼ੀ ਵੱਡੀ ਕਾਰ ਲੈ ਲਓ, ਆਪਾਂ ਕਹਦੀਏ ਵੀ 10 ਕੁ ਲੱਖ ਰੁਪਏ ਤੋਂ ਲੈ ਕੇ ਜਿੰਨੇ ਮਰਜ਼ੀ ਕਰੋੜ ਵਾਲੀ ਕਾਰ ਲੈ ਲਓ, ਕੁਝ ਵੀ ਡਿਮਾਂਡ ਕਰ ਲਿਓ, ਸਭ ਕਾਰਾਂ ਦੇ ਦਾਂਗੇ ਤੁਹਾਨੂੰ ਬਈ ਹਨਾ।
ਕੁਝ ਵੀ ਡਿਮਾਂਡ ਕਰ ਲਓ, ਸਭ ਕੁਝ ਦੇ ਦਾਂਗੇ ਜੀ। ਜੀ ਜੀ ਜਿਹੜਾ ਸਾਡਾ, ਮੈਂ ਤੁਹਾਨੂੰ ਛੋਟਾ ਜਿਹਾ ਦੱਸਣਾ ਚਾਹੁੰਦਾ ਐਂਡ ਦੇ ਵਿੱਚ, ਜਦੋਂ ਤੁਸੀਂ ਸਾਡਾ ਸਟਾਕ ਦੇਖਣਾ ਵੀ ਸਾਡੇ ਕੋਲ ਕਿਹੜੀ ਕਿਹੜੀ ਕਾਰ ਅਵੇਲੇਬਲ ਹੈ, ਜਿਹੜਾ ਨੰਬਰ ਤੁਹਾਡੇ ਕੋਲ ਚੱਲ ਰਿਹਾ ਨੀਚੇ, ਕਿਸੇ ਵੀ ਨੰਬਰ ਤੇ WhatsApp ਤੇ ਹੈਲੋ ਹਾਈ ਦਾ ਮੈਸੇਜ ਕਰ ਦਿਓ, ਸਾਡਾ ਕੈਟਾਲੌਗ ਤੁਹਾਨੂੰ ਆਟੋਮੈਟਿਕਲੀ ਆ ਜਾਏਗਾ।
ਇਹ ਹਾਂਜੀ ਹਾਂਜੀ ਹੂੰ ਹੂੰ
ਉਸ ਬੈਠ ਕੇ ਤੁਸੀਂ ਸਾਰੀਆਂ ਗੱਡੀਆਂ ਘਰੇ ਬੈਠ ਕੇ ਆਪਣੇ ਫੈਮਿਲੀ ਨਾਲ, ਬੱਚਿਆਂ ਨਾਲ, ਵਾਈਫ ਨਾਲ ਡਿਸਕਸ ਕਰੋ ਕਿਹੜੀ ਲੈਣੀ ਚਾਹੁੰਦੇ ਹੋ, ਉਹਦਾ ਸਕਰੀਨਸ਼ਾਟ ਤੁਹਾਨੂੰ ਭੇਜ ਦਿਓ, ਤੁਹਾਨੂੰ ਸਾਰੀ ਵੀਡੀਓ ਫੋਟੋ ਜੋ ਤੁਸੀਂ ਕਹੋਗੇ ਤੁਹਾਨੂੰ ਭੇਜ ਦਾਂਗੇ।
ਹੂੰ ਹੂੰ ਹਾਂਜੀ ਹਾਂਜੀ, ਠੀਕ ਹੈ।
ਘਰੇ ਬੈਠੇ ਗੱਡੀ ਲੈ ਲਓ, ਟ੍ਰਾਂਜ਼ਿਟ ਮੰਗਾਉਣੀ ਘਰੇ ਲੈ ਲਓ, ਲੋਨ ਕਰਾਉਣਾ ਲੋਨ ਕਰਾ ਦਾਂਗੇ, ਇੰਸ਼ੋਰੈਂਸ ਸਭ ਕੁਝ ਐਵਰੀਥਿੰਗ।
ਹੂੰ
ਸਾਡਾ ਸਰਵਿਸ ਸੈਂਟਰ ਆਪਣਾ, ਸਾਡਾ ਡਿਟੇਲਿੰਗ ਸੈਂਟਰ ਆਪਣਾ।
ਹੂੰ
ਫਿਊਚਰ ਦੇ ਵਿੱਚ ਵੀ ਤੁਹਾਨੂੰ ਸਾਰੀਆਂ ਸਰਵਿਸਿਜ਼ ਕਾਰਾਂ ਦੇ ਨਾਲ ਦਿੰਦੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਸਰਵਿਸ ਵੀ ਸਾਡੇ ਕੋਲ ਹੋ ਜਾਏਗੀ ਗੱਡੀ।
ਠੀਕ ਹੈ, ਠੀਕ ਹੈ। ਲੈ ਇੱਕ ਗੱਲ ਹੋਰ ਵੀ, ਜਿਹੜੀ ਤੁਸੀਂ ਕਾਰ ਫੋਟੋ 'ਚ ਦੇਖੋਗੇ, ਜਦੋਂ ਤੁਹਾਡੇ ਲਈ ਘਰੇ ਆ ਗਈ, ਤੁਸੀਂ ਟ੍ਰਾਂਜ਼ਿਟ ਕਰਾਈ ਹੈਗੀ, ਤੁਸੀਂ ਕਹੋਗੇ ਯਾਰ ਤਾਂ ਫੋਟੋ ਵੀ ਸੋਹਣੀ ਕਾਰ ਹੈ, ਹਨਾ।
ਫੋਟੋ ਨਾਲੋਂ ਵੀ ਸੋਹਣੀ ਕਾਰ ਹੈ ਜੀ।
ਇਹ ਗੱਲ ਰੀਅਲਟੀ ਹੈ ਬਈ, ਜਦੋਂ ਤੁਸੀਂ ਨਾ ਇਹ ਚੀਜ਼ ਤੁਸੀਂ ਨੋਟ ਕਰਿਓ ਤੁਸੀਂ, ਮੈਂ ਤਾਂ ਕਹਿਣਾ ਉਹੀ ਗੱਲ, ਹੋਮ ਡਿਲੀਵਰੀ ਮੰਗਾ ਲਓ ਤਾਂ ਜ਼ਿਆਦਾ ਵਧੀਆ, ਤੁਹਾਨੂੰ ਘਰੇ ਆ ਕੇ ਜ਼ਿਆਦਾ ਸੋਹਣੀ ਲੱਗੂ ਕਾਰ।
ਜੀ ਜੀ ਨੋਟ ਜੀ ਜੀ ਸਰ।
ਤੇ ਬਸ ਜਲਦੀ ਵਿਜ਼ਿਟ ਕਰ ਲਿਓ FRIENDZ CAR LINE Mohali Chandigarh। ਅਗਰ ਕੁਝ ਹੋਰ ਗੱਲ ਕਰਨੀ ਤੁਸੀਂ ਕਰ ਸਕਦੇ ਹੋ, ਫਿਰ ਆਪਾਂ ਬਾਏ ਬਾਏ ਕਰੀਏ।
ਬਸ ਜੀ, ਤੁਸੀਂ ਸਾਰਾ ਕੁਝ ਦੱਸ ਦਿੱਤਾ, ਤੁਹਾਡੇ ਵਿਊਅਰਸ ਵੀਡੀਓਜ਼ ਦੇਖ ਰਹੇ ਆ। ਵੈਸੇ ਤੁਹਾਡੇ ਵਿਊਅਰਸ ਨੇ ਬਹੁਤ ਸਾਨੂੰ ਪਿਆਰ ਦਿੱਤਾ ਪਹਿਲਾਂ, ਤੁਹਾਡੇ NRIs ਭਰਾ ਸਾਡੇ ਨਾਲ ਬਹੁਤ ਜੁੜੇ ਹੋਏ ਆ, ਖਾਸ ਕਰ ਨੇਵੀ ਤੋਂ ਬੰਦੇ ਬਹੁਤ ਜੁੜੇ ਨੇ ਸਾਡੇ ਨਾਲ ਜੀ।
ਹੂੰ ਹੂੰ ਠੀਕ ਹੈ ਜੀ, ਓਕੇ।
ਹਾਂ, ਔਰ ਡਿਫੈਂਸ ਤੋਂ ਪਰਸਨ ਸਾਡੇ ਕੋਲ ਕਾਫੀ ਗੱਡੀਆਂ ਲੈ ਗਏ ਨੇ।
ਹਾਂਜੀ ਹਾਂਜੀ,
ਸੋ ਬਹੁਤ ਅੱਛਾ ਤੁਹਾਡਾ ਫਾਲੋਅਰਸ ਨੇ ਔਰ thank you so much.
ਚੱਲੀਏ ਫਿਰ।
Continue ਕਰੋ।
ਓਕੇ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਪੇਜ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ।
ਚਲੋ ਹੁਣ ਆਪਾਂ ਰੀਲਸ।